ਆਰਟਸ ਨੂੰ ਤਾਂ ਇੱਦਾਂ ਸਮਝਿਆ ਜਾਂਦਾ ਸੀ ਵੀ ਆਰਟ ਲੈ ਲਿਆ ਨਿਆਣਾ, ਇਹ ਨਲਾਇਕ ਨਿਆਣਾ ਹੋਊਗਾ, Arts ਲੈ ਲਿਆ।
ਜੀ। ਮੇਰੇ ਮੇਰੇ ਹਿਸਾਬ ਨਾਲ ਜਿਹੜੇ Arts ਵਾਲੇ ਉਹ ਜ਼ਿਆਦਾ ਕਾਮਯਾਬ ਅੱਜ ਦੇ time 'ਚ, ਤੇ ਮੈਂ ਵੀ Arts ਵਾਲਾ ਹੀ ਹਾਂ ਮੈਂ।
ਮੈਂ Arts ਵਾਲੀ ਹਾਂ। ਬਸ ਠੀਕ ਆ, ਫਿਰ ਦੇਖ ਲਓ। ਮੈਥਸ ਪਸੰਦ ਨਹੀਂ ਸੀ ਮੈਨੂੰ, ਮੈਥਮੈਟਿਕਸ ਸਬਜੈਕਟ ਜਮਾਂ ਪਸੰਦ ਨਹੀਂ ਸੀ, ਤੇ ਦਸਵੀਂ ਤੱਕ ਉਹ ਹੁੰਦਾ ਜ਼ਰੂਰੀ, ਤੁਸੀਂ ਛੱਡ ਨਹੀਂ ਸਕਦੇ ਉਹਨੂੰ, ਉਹ ਔਖਾ ਸੌਖਾ ਪਾਸ ਕਰਨਾ ਹੀ ਪੈਂਦਾ।
ਜੀ। ਜੀ।
ਤੇ ਬਾਅਦ ਚੋਂ ਜਦੋਂ ਦਸਵੀਂ ਹੋ ਗਈ, ਮੈਂ ਕਿਹਾ ਉਹ ਵਾਹਿਗੁਰੂ, ਬਸ ਇਹ ਮੈਥ ਦੀ ਬੁੱਕ ਨਾ ਦਿਸੇ ਅੱਜ ਤੋਂ ਬਾਅਦ। ਮੈਂ ਕਦੀ ਨਹੀਂ ਸੀ ਸੋਚਿਆ ਕਿ ਮੈਂ ਹੀਰੋਇਨ ਬਣਨਾ ਜਾਂ ਮੈਂ ਇਸ ਇੰਡਸਟਰੀ 'ਚ ਆਉਣਾ, ਇਹ ਤਾਂ ਰੱਬ ਵੱਲੋਂ ਹੀ ਮਤਲਬ ਹੋਇਆ। ਇਹ ਜ਼ਰੂਰ ਸੋਚਿਆ ਸੀ ਵੀ ਕੁਛ ਨਾ ਕੁਛ ਡਿਫਰੈਂਟ ਕਰਨਾ। ਕਦੀ ਤਾਂ ਮੈਨੂੰ ਲੱਗਦਾ ਸੀ ਰੇਡੀਓ ਜੌਕੀ, ਤਾਂ ਉਦੋਂ ਮੈਨੂੰ ਕਿਸੇ ਨੇ ਕਿਹਾ ਸੀ ਵੀ ਤੇਰੀ ਆਵਾਜ਼ ਆ, ਰੇਡੀਓ ਜੌਕੀ ਬਣ ਸਕਦੀ ਹੈ ਤੂੰ।
ਹੂੰ। ਹੂੰ।
ਮੈਂ ਕਿਹਾ ਅੱਛਾ, ਮੈਂ ਅੱਠਵੀਂ ਦਾ ਨਿਆਣਾ, ਮੈਂ ਕਿਹਾ ਠੀਕ ਆ ਰੇਡੀਓ ਜੌਕੀ।
ਅੱਛਾ ਜੀ।
ਫਿਰ ਕਦੀ ਫਿਰ ਕਦੀ ਏਅਰ ਹੋਸਟਸ। ਆਪਾਂ ਉਹ ਨਹੀਂ ਕਰਦੇ ਵੀ ਨਾਲੇ ਤਾਂ ਘੁੰਮੀ ਜਾਓ, ਨਾਲੇ ਖਾਈ ਜਾਓ, ਨਾਲੇ ਲੋਕਾਂ ਨੂੰ ਜਗ੍ਹਾ ਦਿਖਾਈ ਜਾਓ। ਤਾਂ ਮੇਰਾ ਉਹ ਬੜਾ ਸ਼ੌਂਕ ਸੀ ਵੀ ਮੈਂ ਮੰਮੀ ਨੂੰ ਕਹਿੰਦੀ ਹੁੰਦੀ, ਮੰਮੀ ਮੈਂ ਤਾਂ ਕੁਕਿੰਗ ਤੇ ਟਰੈਵਲ ਸ਼ੋਅ ਹੋਸਟ ਕਰੂੰਗੀ।
ਹੂੰ।
ਮੈਨੂੰ ਨਹੀਂ ਲੱਗਦਾ ਕਿਸੇ ਵੀ ਸਕੂਲ 'ਚ ਬਹੁਤ ਘੱਟ ਟੀਚਰਸ ਹੋਣਗੇ ਜਿਨ੍ਹਾਂ ਨੇ ਸਾਨੂੰ ਇਹ ਕਿਹਾ ਹੋਊਗਾ ਵੀ ਕੋਈ ਨਾ ਮਾਰਕਸ ਚਾਹੇ ਜਿੰਨੇ ਮਰਜ਼ੀ ਆਉਣ, ਵੀ ਤੁਸੀਂ ਊਂ ਮੇਰੇ ਤੋਂ ਆ ਕੇ ਸਿੱਖ ਲਓ।
ਜੀ। ਜੀ।
ਹਰ ਟੀਚਰ ਦੇ ਮੂੰਹ 'ਚੋਂ ਮੈਨੂੰ ਲੱਗਦਾ ਅਸੀਂ ਵੀ ਇਹੀ ਸੁਣਿਆ ਵੀ ਮਾਰਕਸ ਇੰਨੇ ਚਾਹੀਦੇ ਨੇ। ਕਿਸੇ ਵੀ ਕੁੜੀ ਨੂੰ ਸਪੈਸ਼ਲੀ ਫਿਲਮ 'ਚ ਨਾਰਮਲੀ ਥੱਪੜ ਮਾਰਦੇ ਹੋਏ ਦਿਖਾਉਣਾ ਜਿਹਦਾ ਕੋਈ ਤੁਕ ਨਹੀਂ ਬਣਦਾ। ਜੇ ਹੁਣ ਕੋਈ ਹਾ ਹਾ ਹੀ ਹੀ ਆਪਣੀ ਮੂਵੀ ਆ, ਕੋਈ ਬਹੁਤ ਸਲੈਪਸਟਿਕ ਕਾਮੇਡੀ, ਉਹ 'ਚ ਤੁਸੀਂ ਉਹੀ ਚੱਲਦੇ ਫਿਰਦੇ ਕਿਸੇ ਤੋਂ ਉਹ ਕਰਾ ਦਿਓ, ਉਹ ਮੈਨੂੰ ਪਰਸਨਲੀ ਉਹ ਗੱਲ ਠੀਕ ਨਹੀਂ ਲੱਗਦੀ।
ਜੀ।
ਇਹ ਨਹੀਂ ਕਿ ਕੱਲਾ ਹਾ ਹਾ ਹੀ ਹੀ ਹੂ ਹੂ ਕਰਕੇ ਨਿਕਲ ਜਾਓ, ਵੀ ਕੋਈ ਮੈਸੇਜ ਹੋਵੇ।
ਜੀ। ਜੀ।
ਕਿਉਂਕਿ ਮੈਂ ਇਹ ਗੱਲ ਇਸ ਲਈ ਮੈਂਸ਼ਨ ਕਰ ਰਹੀ ਹਾਂ ਕਿਉਂਕਿ ਇਹ ਮੇਰੇ ਨਾਲ ਜ਼ਿੰਦਗੀ 'ਚ ਹੋ ਚੁੱਕਿਆ, ਮੈਂ ਇਸ ਗੱਲ 'ਤੇ ਸਟੈਂਡ ਲਿਆ ਹੋਇਆ ਲਾਈਫ 'ਚ ਤੇ ਮੈਂ ਉਹ ਸੀਨ ਨਹੀਂ ਕੀਤਾ। ਮੈਨੂੰ ਨਹੀਂ ਲੱਗਦਾ ਕੋਈ ਵੀ ਇਨਸਾਨ ਇੱਥੇ ਇਹੋ ਜਿਹਾ ਹੋਊਗਾ ਜਿਹਨੂੰ ਸਰਤਾਜ ਸਰ ਨਹੀਂ ਪਸੰਦ ਹੋਣਗੇ।
ਜੀ, ਜੀ।
ਸੋ ਆਬਵੀਅਸਲੀ ਉਹਨਾਂ ਦਾ ਮੈਂ ਵੀ ਉਹਨਾਂ ਹੀ ਉਹੀ ਫੈਨਸ 'ਚੋਂ ਸੀ ਇੱਕ, ਤੇ ਬਾਅਦ 'ਚੋਂ ਉਹਨਾਂ ਨਾਲ ਮੌਕਾ ਮਿਲਿਆ ਕੰਮ ਕਰਨ ਦਾ, ਬਹੁਤ ਵਧੀਆ ਲੱਗਿਆ।
ਜੀ।
ਤੇ ਹਾਸੇ ਮਜ਼ਾਕ ਵਾਲੇ ਵੀ ਨੇ, ਜੋ ਕਿ ਬਹੁਤ ਘੱਟ ਲੋਕਾਂ ਨੂੰ ਪਤਾ, ਪਰ ਬਹੁਤ ਦਾਇਰੇ 'ਚ ਰਹਿ ਕੇ ਬਹੁਤ ਵਧੀਆ ਮਾਹੌਲ ਬਣਾ ਕੇ ਰੱਖਦੇ ਨੇ।
ਜੀ। ਜੀ। ਆਓ ਪੰਜਾਬੀਓ, ਤੁਹਾਨੂੰ ਲੈ ਚੱਲਦੇ ਹਾਂ ਉਹਨਾਂ ਖਾਸ ਪਲਾਂ ਵਿੱਚ, ਉਹਨਾਂ ਖੂਬਸੂਰਤ ਪਲਾਂ ਦੇ ਵਿੱਚ, ਜਿਨ੍ਹਾਂ ਪਲਾਂ ਦੇ ਬਾਰੇ ਅੱਜ ਆਪਾਂ ਸੋਚ ਤਾਂ ਸਕਦੇ ਹਾਂ ਪਰ ਉੱਥੇ ਹੁਣ ਆਪਾਂ ਪਹੁੰਚ ਨਹੀਂ ਸਕਦੇ। ਪਰ ਜਦੋਂ ਖੂਬਸੂਰਤ ਪਲ ਸਾਡੇ ਅੱਖਾਂ ਦੇ ਮੂਹਰੇ ਆਉਂਦੇ ਨੇ ਤਾਂ ਸਾਡੀਆਂ ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ। ਉਹ ਸਾਰੇ ਖਾਸ ਪਲ ਜਿਹੜੇ ਆ ਆਪਣੇ ਸਕੂਲਾਂ ਦੇ ਨਾਲ ਮਿਲਦੇ ਜੁਲਦੇ ਨੇ, ਸਕੂਲਾਂ ਦੇ ਕਮਰੇ ਨੇ, ਸਕੂਲਾਂ ਦੀਆਂ ਗਰਾਊਂਡਾਂ ਨੇ, ਸਕੂਲ ਦੇ ਵਿੱਚ ਜੋ ਸਾਇੰਸ ਲਾਇਬ੍ਰੇਰੀ ਹੁੰਦੀ ਨੇ, ਤਮਾਮ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਇਸ ਪਲਾਂ ਦੇ ਵਿੱਚ ਹੋਣਗੀਆਂ, ਜਿਨ੍ਹਾਂ ਪਲਾਂ ਨੂੰ ਦੇਖ ਕੇ ਤੁਹਾਡਾ ਵਾਪਸ ਆਉਣ ਨੂੰ ਦਿਲ ਨਹੀਂ ਕਰਦਾ। ਤੇ ਉਹ ਪਲ ਹੋਰ ਜ਼ਿਆਦਾ ਖੂਬਸੂਰਤ ਉਦੋਂ ਬਣ ਜਾਂਦੇ ਜਦੋਂ ਪੰਜਾਬੀ ਇੰਡਸਟਰੀ ਦੀ ਇੱਕ ਪਿਆਰੀ ਜਿਹੀ ਕੁੜੀ ਉਸ ਦੇ ਵਿੱਚ ਕਹਿੰਦੀ ਹੈ ਗੁੱਸੇ ਦੇ ਵਿੱਚ, ਹਾਲਾਂਕਿ ਉਹ ਬਹੁਤ ਪਿਆਰੀ ਹੈ ਪਰ ਗੁੱਸੇ ਦੇ ਵਿੱਚ ਕਹਿੰਦੀ ਹੈ ਕਿ ਸਰ ਤੁਸੀਂ ਆਪਣੀ ਕਲਾਸ ਦੇ ਉੱਤੇ ਫੋਕਸ ਕਰੋ। ਤਾਂ ਸਾਡੇ ਨਾਲ ਮੌਜੂਦ ਹੈ ਮੈਮ Simmi Chahal. ਮੈਮ, ਸਭ ਤੋਂ ਪਹਿਲਾਂ ਸਵਾਗਤ ਹੈ pro punjab tv ਉੱਤੇ।
Thank you ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਹੋਰ ਮੈਮ ਠੀਕ ਠਾਕ? ਸੂਟ ਅੱਜ ਬੜਾ ਪਿਆਰਾ ਲੱਗ ਰਿਹਾ ਤੁਹਾਨੂੰ।
ਹਾਂਜੀ ਬਹੁਤ ਵਧੀਆ, Thank you ਜੀ, ਧੰਨਵਾਦ
ਹਾਂਜੀ, ਤੇ ਮੈਮ ਬਹੁਤ ਪਿਆਰਾ ਕਨਸੈਪਟ ਆ ਰਿਹਾ ਪੰਜਾਬ ਨੂੰ ਲੈ ਕੇ ਖਾਸ ਕਰਕੇ, ਕਿਉਂਕਿ ਇਹ ਇਕੱਲਾ ਬੱਚਿਆਂ ਦੇ ਨਾਲ ਨਹੀਂ ਸੰਬੰਧਿਤ ਜੋ ਸਕੂਲ ਦੀ ਗੱਲ, ਹਰ ਇੱਕ ਅਧਖੜ ਉਮਰ ਦਾ, ਚਾਹੇ ਕੋਈ ਬਜ਼ੁਰਗ ਆ, ਉਸ ਦੀ ਵੀ ਯਾਦ ਤਾਜ਼ਾ ਹੋ ਜਾਣੀ ਆ ਜਦੋਂ Hoshiar Singh ਮੂਵੀ ਦੇਖਣ ਲਈ ਆਊ।
ਜੀ। ਜੀ ਜੀ ਹਾਂਜੀ, ਕਿਉਂਕਿ ਸਕੂਲ ਟਾਈਮ ਯਾਦ ਆ ਜਾਣਾ ਸਾਰਿਆਂ ਨੂੰ।
ਜੀ ਜੀ ਬਿਲਕੁਲ ਜੀ।
ਹਾਂਜੀ
ਤੇ ਮੈਮ ਕਿਵੇਂ ਦਾ ਰਿਹਾ ਤੁਹਾਡਾ ਤਜਰਬਾ ਇਸ ਫਿਲਮ ਨੂੰ ਲੈ ਕੇ ਤੇ ਤੁਹਾਨੂੰ ਕਿਵੇਂ ਦਾ ਫੀਲ ਰਿਹਾ? ਤੁਸੀਂ ਵੀ ਆਪਣਾ ਸਕੂਲ ਟਾਈਮ ਇਸ ਫਿਲਮ ਦੇ ਵਿੱਚ ਮਿਸ ਕੀਤਾ?
ਜੀ, ਮੈਂ ਮੇਰੇ ਤਾਂ ਜ਼ਿਆਦਾ ਟੀਚਰ ਬਣਨ ਵਾਲੀ ਧਿਆਨ ਸੀ ਵੀ ਮੈਂ ਟੀਚਰ ਬਣੀ ਹੋਈ ਹਾਂ।
ਜੀ।
ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਟੀਮ ਬਹੁਤ ਵਧੀਆ ਸੀ।
ਜੀ।
ਸਰਤਾਜ ਸਰ ਨਾਲ ਮੈਂ ਪਹਿਲੀ ਵਾਰੀ ਕੰਮ ਕੀਤਾ ਤਾਂ ਉਹ ਬਹੁਤ ਵਧੀਆ ਐਕਸਪੀਰੀਅੰਸ ਸੀ।
ਜੀ। ਜੀ।
ਤੇ ਜੱਗੀ ਜਿਹੜੇ ਰਾਈਟਰ ਨੇ, ਉਹਦੇ ਜਿਹੜੇ ਡਾਇਰੈਕਟਰ ਨੇ, ਉਹਨਾਂ ਨਾਲ ਮੈਂ ਪਹਿਲੀ ਵਾਰੀ ਕੰਮ ਕੀਤਾ।
ਜੀ।
ਮੈਂ ਪੂਰੀ ਟੀਮ ਨਾਲ ਹੀ ਪਹਿਲੀ ਵਾਰੀ ਕੰਮ ਕੀਤਾ ਤਾਂ ਬਹੁਤ ਵਧੀਆ ਐਕਸਪੀਰੀਅੰਸ ਸੀ।
ਜੀ ਮੈਮ, ਜਿਸ ਤਰ੍ਹਾਂ ਤੁਹਾਡੀਆਂ ਪਹਿਲਾਂ ਵੀ ਕਾਫੀ ਸਾਰੀਆਂ ਫਿਲਮਾਂ ਹੈਗੀਆਂ, ਜੇ ਆਪਾਂ ਬੰਬੂ ਕਾਟ ਫਿਲਮ ਤੋਂ ਲੈ ਕੇ ਗੱਲ ਕਰ ਲਈ, ਉਸ ਤੋਂ ਬਾਅਦ ਚੱਲ ਮੇਰਾ ਪੁੱਤ, ਬਹੁਤ ਸੋਹਣੇ ਉਹਦੇ ਵਿੱਚ ਕਿਰਦਾਰ ਰਹੇ ਨੇ, ਬਹੁਤ ਸੋਹਣਾ ਖੂਬਸੂਰਤੀ ਦੇ ਨਾਲ ਤੁਸੀਂ ਆਪਣੇ ਕਿਰਦਾਰ ਨੂੰ ਨਿਭਾਇਆ।
ਜੀ।
ਤਾਂ ਇਸ ਕਿਰਦਾਰ ਕਿਰਦਾਰ ਨੂੰ ਕਰਨ ਦੇ ਵਿੱਚ, ਜਾਂ ਖਾਸ ਕਰਕੇ ਇੰਗਲਿਸ਼ ਟੀਚਰ, ਤਾਂ ਉਸ ਕਿਰਦਾਰ ਨੂੰ ਕਰਨ ਦੇ ਵਿੱਚ ਕਿਹੋ ਜਿਹਾ ਤੁਹਾਡਾ ਜਿਹੜਾ ਆ ਤਜਰਬਾ ਰਿਹਾ, ਕਿਵੇਂ ਦਾ ਲੱਗਿਆ?
ਜੀ। ਵਧੀਆ ਲੱਗਿਆ ਜੀ। ਜਦੋਂ ਮੇਰੇ ਕੋਲ ਸਕ੍ਰਿਪਟ ਆਈ ਸੀ, ਮੈਨੂੰ ਉਦੋਂ ਹੀ ਸਕ੍ਰਿਪਟ ਦਾ ਮੈਸੇਜ ਬਹੁਤ ਵਧੀਆ ਲੱਗਿਆ ਸੀ।
ਜੀ।
ਤਾਂ ਜਦੋਂ ਵੀ ਮੈਂ ਕੋਈ ਸਕ੍ਰਿਪਟ ਚੂਜ਼ ਕਰਦੀ ਹਾਂ, ਮੇਰੀ ਮੇਨ ਬੇਸ ਮੈਂ ਇਹ ਦੇਖਦੀ ਹਾਂ ਵੀ ਆਪਾਂ ਨੂੰ ਮੈਸੇਜ ਕੀ ਮਿਲ ਰਿਹਾ, ਵੀ ਜਦੋਂ ਮੇਰੀ ਪਿਆਰੀ ਜਿਹੀ ਆਡੀਅੰਸ ਸਿਨੇਮਾ ਹਾਲ ਚੋਂ ਨਿਕਲੂਗੀ ਮੂਵੀ ਦੇਖ ਕੇ, ਵੀ ਉਹ ਕੀ ਮਹਿਸੂਸ ਕਰਨਗੇ।
ਜੀ। ਜੀ।
ਮੇਰੇ ਲਈ ਬਹੁਤ ਇੰਪੋਰਟੈਂਟ ਹੁੰਦਾ ਹਰ ਮੂਵੀ 'ਚ ਵੀ ਮੈਨੂੰ ਇੱਦਾਂ ਹੁੰਦਾ ਕਿ ਕੁਛ ਮਹਿਸੂਸ ਕਰਕੇ ਜਾਵੇ ਆਡੀਅੰਸ, ਇਹ ਨਹੀਂ ਕਿ ਇਕੱਲਾ ਹਾ ਹਾ ਹੀ ਹੀ ਹੂ ਹੂ ਕਰਕੇ ਨਿਕਲ ਜਾਓ, ਵੀ ਕੋਈ ਮੈਸੇਜ ਹੋਵੇ।
ਜੀ। ਜੀ।
ਕਿਉਂਕਿ ਚਾਹੇ ਆਪਾਂ ਕਿੰਨਾ ਵੀ ਕਹਿ ਲਈਏ ਵੀ ਇਕੱਲਾ ਐਂਟਰਟੇਨਮੈਂਟ ਆ ਇਹ, ਕੋਈ ਵੀ ਚੀਜ਼ ਆਪਣਾ ਜਿਹੜਾ ਸਿਨੇਮਾ ਹੁੰਦਾ ਇਕੱਲਾ ਐਂਟਰਟੇਨਮੈਂਟ ਕਦੀ ਨਹੀਂ ਹੁੰਦਾ।
ਜੀ।
ਸਪੈਸ਼ਲੀ ਯੰਗ ਬੱਚਿਆਂ ਵਾਸਤੇ, ਯੰਗ ਮਾਈਂਡਸ ਵਾਸਤੇ, ਜਿਹੜੇ ਆਪਣੇ ਹਜੇ ਫਰੇਜਾਈਲ ਮਾਈਂਡਸ ਨੇ, ਜਿਨ੍ਹਾਂ ਨੇ ਹਜੇ ਸ਼ੇਪ ਅਪ ਨਹੀਂ ਹੋਏ, ਜਿਹੜੇ ਹਜੇ ਜਿਹੜੇ ਅਰਲੀ ਏਜ ਵਾਲੇ ਮਾਈਂਡਸ ਨੇ, ਉਹ ਕੁਛ ਨਾ ਕੁਛ ਸਿੱਖ ਕੇ ਜਾਂਦੇ ਨੇ।
ਜੀ।
ਜੇ ਕੋਈ ਹੀਰੋ ਕੋਈ ਗੱਲ ਕਰ ਰਿਹਾ, ਜੇ ਕੋਈ ਹੀਰੋਇਨ ਕੁਛ ਕਹਿ ਕਹਿ ਰਹੇ ਨੇ ਉਹ ਸਕਰੀਨ 'ਤੇ ਇੰਨੀ ਵੱਡੀ ਤੇ, ਤਾਂ ਉਹਨਾਂ ਨੂੰ ਲੱਗੂਗਾ ਵੀ ਠੀਕ ਆ ਫਿਰ, ਵੀ ਜੇ ਇਹ ਹੀਰੋ ਇੱਦਾਂ ਕਹਿ ਰਿਹਾ ਇਹਦਾ ਮਤਲਬ ਇੱਦਾਂ ਹੀ ਹੋਊਗਾ, ਜੇ ਹੀਰੋਇਨ ਇੱਦਾਂ ਕਹਿ ਰਹੀ ਹੈ ਇੱਦਾਂ ਹੀ ਹੋਊਗਾ।
ਜੀ। ਜੀ। ਜੀ।
ਤਾਂ ਮੈਂ ਹਮੇਸ਼ਾ ਮੰਨਦੀ ਹਾਂ, ਚਲੋ ਆਪਾਂ ਪੂਰੀ ਆਪਣੇ ਜੇ ਮੋਢਿਆਂ 'ਤੇ ਨਹੀਂ ਵੀ ਲੈ ਸਕਦੇ ਰਿਸਪੋਂਸਿਬਿਲਿਟੀ, ਮੈਂ ਇਹ ਨਹੀਂ ਕਹੂੰਗੀ ਵੀ ਆਪਾਂ ਜਮਾਂ ਹੀ ਵੀ ਇੰਨੇ ਜ਼ਿਆਦਾ ਸਿਆਣਪ ਸਿਆਣੇ ਹੋ ਜਾਈਏ ਜਾਂ ਹਮੇਸ਼ਾ ਹੀ ਸਿਆਣਪ ਵਾਲੀ ਗੱਲ ਵੀ ਨਹੀਂ ਕਰ ਸਕਦੇ, ਪਰ ਇੰਨਾ ਜ਼ਰੂਰ ਧਿਆਨ ਰੱਖ ਸਕਦੇ ਹਾਂ ਵੀ ਸਾਡੀ ਮੂਵੀ ਆ ਜਿਹੜੀ ਉਹ ਕੀ ਕਹਿ ਰਹੀ ਆ।
ਜੀ ਜੀ ਬਿਲਕੁਲ। ਜੀ, ਮੈਂ ਸੌਰੀ ਵਿੱਚ ਬੋਲ ਰਿਹਾ ਕਿ ਜਿਸ ਤਰੀਕੇ ਨਾਲ ਚਾਹੇ ਫਿਲਮ ਦੇ ਮੂਹਰੇ ਡਿਸਕਲੇਮਰ 'ਚ ਲਿਖਿਆ ਹੁੰਦਾ ਕਿ ਇਹ ਫਿਲਮ ਕਾਲਪਨਿਕ ਹੈ, ਪਰ ਜਦੋਂ ਫਿਲਮ ਫਿਲਮਾਈ ਜਾਂਦੀ ਹੈ, ਜਦੋਂ ਪਰਦੇ ਦੇ ਉੱਤੇ ਲੱਗਦੀ ਹੈ, ਤਾਂ ਲੋਕਾਂ ਨੂੰ ਉਹ ਅਸਲੇ ਲੱਗਦਾ ਆ ਤੇ ਲੋਕ ਉਸ ਨੂੰ ਅਸਲ ਜਾਣ ਕੇ ਹੀ ਦੇਖਦੇ ਆ।
ਤੇ ਨਹੀਂ ਨਹੀਂ ਨਹੀਂ। ਹਾਂਜੀ ਹਾਂਜੀ। ਜੀ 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 ਬਿਲਕੁਲ। ਜੀ ਜੀ ਬਿਲਕੁਲ, ਇਹੀ ਨਾ ਉਹ ਥੋੜ੍ਹਾ ਜਿਹਾ ਛਾਪ ਤਾਂ ਛੱਡ ਕੇ ਜਾਂਦੀ ਆ ਚੀਜ਼।
ਜੀ। ਜੀ।
ਆਪਾਂ ਇਕੱਲਾ ਇਹ ਨਹੀਂ ਕਹਿ ਸਕਦੇ ਵੀ ਜੀ ਫਲਾਨੇ ਨੇ ਉਹ 'ਚ ਇੱਦਾਂ ਗਾਲ ਕੱਢਤੀ ਸੀ, ਥੱਪੜ ਮਾਰਤਾ ਸੀ, ਇੱਦਾਂ ਵੀ ਉਹ ਨੋਰਮਲ ਆ।
ਜੀ।
ਇਹ ਗੱਲਾਂ ਨਹੀਂ ਨੋਰਮਲ।
ਜੀ।
ਤੇ ਇਹਨਾਂ ਨੂੰ ਜੇ ਤੁਸੀਂ ਕਹਿ ਰਹੇ ਹੋ ਵੀ ਨੋਰਮਲ ਆ, ਇਹਦਾ ਮਤਲਬ ਤੁਹਾਨੂੰ ਆਪਣੇ ਅੰਦਰ ਝਾਕਣ ਦੀ ਜ਼ਰੂਰਤ ਹੈਗੀ ਆ।
ਜੀ।
ਕਿਸੇ ਵੀ ਕੁੜੀ ਨੂੰ ਸਪੈਸ਼ਲੀ ਫਿਲਮ 'ਚ ਨੋਰਮਲੀ ਥੱਪੜ ਮਾਰਦੇ ਹੋਏ ਦਿਖਾਉਣਾ ਜਿਹਦਾ ਕੋਈ ਤੁਕ ਨਹੀਂ ਬਣਦਾ, ਜਿੱਦਾਂ ਜਾਂ ਤਾਂ ਹੋਵੇ ਵੀ ਕੋਈ ਆਪਾਂ ਫਾਦਰ ਸਾਹਿਬ ਜਾਂ ਕੋਈ ਬ੍ਰਦਰ ਜਾਂ ਕੋਈ ਵੀ ਰਿਲੇਸ਼ਨਸ਼ਿਪ ਇਹੋ ਜਿਹਾ ਦਿਖਾਉਣਾ ਵੀ ਜਿਹਨੂੰ ਪ੍ਰੋਬਲਮ ਆ, ਅਬਿਊਜ਼ਿਵ ਆ, ਹਸਬੈਂਡ ਆ, ਚਾਹੇ ਕੋਈ ਵੀ ਆ, ਫਿਰ ਤਾਂ ਗੱਲ ਠੀਕ ਆ ਵੀ ਆਪਾਂ ਮੂਵੀ ਉਹੋ ਜਿਹੀ ਕਰ ਰਹੇ ਹਾਂ, ਆਪਾਂ ਸਿਨੇਮਾ ਉਹੋ ਜਿਹਾ ਕਰ ਰਹੇ ਹਾਂ।
ਜੀ। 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 ਜੀ।
ਪਰ ਜੇ ਹੁਣ ਕੋਈ ਹਾ ਹਾ ਹੀ ਹੀ ਆਪਣੀ ਮੂਵੀ ਆ, ਕੋਈ ਬਹੁਤ ਸਲੈਪਸਟਿਕ ਕਾਮੇਡੀ, ਉਹ 'ਚ ਤੁਸੀਂ ਉਹੀ ਚੱਲਦੇ ਫਿਰਦੇ ਕਿਸੇ ਤੋਂ ਉਹ ਕਰਾ ਦਿਓ, ਉਹ ਮੈਨੂੰ ਪਰਸਨਲੀ ਉਹ ਗੱਲ ਠੀਕ ਨਹੀਂ ਲੱਗਦੀ।
ਜੀ।
ਤਾਂ ਮੈਨੂੰ ਹੁੰਦਾ ਕਿ ਇਹ ਥੋੜ੍ਹਾ ਜਿਹਾ ਸਾਰਿਆਂ ਨੂੰ, ਚਾਹੇ ਰਾਈਟਰ, ਚਾਹੇ ਡਾਇਰੈਕਟਰ, ਚਾਹੇ ਐਕਟਰਸ, ਕਿਉਂਕਿ ਮੈਂ ਇਹ ਗੱਲ ਇਸ ਲਈ ਮੈਂਸ਼ਨ ਕਰ ਰਹੀ ਹਾਂ ਕਿਉਂਕਿ ਇਹ ਮੇਰੇ ਨਾਲ ਜ਼ਿੰਦਗੀ 'ਚ ਹੋ ਚੁੱਕਿਆ।
ਜੀ।
ਮੈਂ ਇਸ ਗੱਲ 'ਤੇ ਸਟੈਂਡ ਲਿਆ ਹੋਇਆ ਲਾਈਫ 'ਚ ਤੇ ਮੈਂ ਉਹ ਸੀਨ ਨਹੀਂ ਕੀਤਾ ਸੀ।
ਜੀ।
ਤਾਂ ਮੈਨੂੰ ਇਹ ਲੱਗਦਾ ਕਿ ਹਰ ਇਨਸਾਨ ਨੂੰ ਇਹ ਸੋਚਣਾ ਚਾਹੀਦਾ ਥੋੜ੍ਹਾ ਜਿਹਾ, ਸਪੈਸ਼ਲੀ ਆਰਟਿਸਟ ਨੂੰ, ਵੀ ਉਹ ਅਸੀਂ ਪਰਦੇ 'ਤੇ ਕੀ ਲੈ ਕੇ ਆਉਣ ਲੱਗੇ ਹਾਂ ਤੇ ਆਪਾਂ ਕੀ, ਮਤਲਬ ਜੇ ਆਪਾਂ ਇੱਦਾਂ ਹਾਸੇ ਮਜ਼ਾਕ 'ਚ ਕਿਸੇ ਨੂੰ ਇੱਦਾਂ ਹੀ ਕਰ ਰਹੇ ਹਾਂ ਤੇ ਉਹ ਅੱਗੇ ਕੀ ਮੈਸੇਜ ਜਾ ਰਿਹਾ, ਕੀ ਮੁੱਦਾ ਬਣੂਗਾ, ਕੀ ਉਹ ਦੇਖ ਕੇ ਕੋਈ ਵੀ ਪਿਓ ਇੱਦਾਂ ਸੋਚੂਗਾ ਵੀ ਠੀਕ ਆ ਫਿਰ ਮੈਂ ਵੀ ਜੇ ਮਾਰਦਾ ਕੁੱਟਦਾ ਨਿਆਣਿਆਂ ਨੂੰ ਠੀਕ ਹੀ ਹੋਊਗਾ ਫਿਰ।
ਜੀ। ਜੀ।
ਤਾਂ
ਜੀ ਮੈਮ, ਬਹੁਤ ਸਾਰੀਆਂ ਆਫਰਸ ਤੁਹਾਨੂੰ ਆਉਂਦੀਆਂ ਹੋਣੀਆਂ ਫਿਲਮਾਂ ਦੀਆਂ, ਕਾਫੀ ਸਾਰੀਆਂ ਫਿਲਮਾਂ ਤੁਸੀਂ ਛੱਡ ਵੀ ਦਿੰਦੇ ਹੋਣੇ।
ਜੀ।
ਤੁਸੀਂ ਕਿਵੇਂ ਚੂਜ਼ ਕਰਦੇ ਹੋ? ਤੁਹਾਨੂੰ ਕਿਵੇਂ ਲੱਗਦਾ ਕਿ ਆਹ ਫਿਲਮ ਮੇਰੇ ਲਈ ਬਣੀ ਹੋਈ ਹੈ ਤੇ ਮੈਨੂੰ ਕਰਨੀ ਚਾਹੀਦੀ ਹੈ?
ਜੀ, ਮੇਰਾ ਤਾਂ ਉਹੀ ਜਿੱਦਾਂ ਕਿ ਮੈਂ ਕਿਹਾ ਸਿੱਧਾ ਸਿੱਧਾ ਹਿਸਾਬ ਆ ਕਿ ਮੇਰੀ ਮੂਵੀ ਕੀ ਕਹਿ ਕੇ ਜਾ ਰਹੀ ਆ, ਮੈਸੇਜ।
ਕਿਉਂਕਿ ਬਹੁਤ ਸਾਰੀਆਂ ਮੂਵੀ ਵਿੱਚ ਤੁਸੀਂ ਜਿੰਨੀਆਂ ਮੂਵੀਜ਼ ਕੀਤੀਆਂ ਬਹੁਤੇ ਉਹਦੇ ਵਿੱਚ ਬਾਅਦ ਵਿੱਚ ਇਮੋਸ਼ਨਲ ਸੀਨਸ ਜ਼ਿਆਦਾ ਹੁੰਦੇ ਨੇ, ਹੈ ਨਾ?
ਹਾਂਜੀ। ਹਾਂਜੀ, ਹੁੰਦਾ।
ਤੇ ਹਾਂਜੀ।
ਹਾਂਜੀ, ਮੈਸੇਜ ਹੁੰਦਾ, ਮਤਲਬ ਕੁਛ ਨਾ ਕੁਛ, ਚਾਹੇ ਤੁਸੀਂ ਰੱਬ ਦਾ ਰੇਡੀਓ ਵਰਗੀ ਮੂਵੀ ਦੇਖ ਲਓ, ਉਹ 'ਚ ਵੀ ਪਰਿਵਾਰਾਂ ਨੂੰ ਬੰਨ੍ਹ ਕੇ ਰੱਖਣ ਦਾ, ਇਕੱਠੇ ਰਹਿਣ ਦਾ, ਜੋੜ ਕੇ ਰੱਖਣ ਦਾ, ਵੀ ਕੰਧ ਨਾ ਹੋਵੇ, ਚਾਹੇ ਉਹ ਪੁਰਾਣੇ ਸਮੇਂ ਦੀ ਗੱਲ ਆ ਪਰ ਢੁਕਦੀ ਤਾਂ ਅੱਜ ਵੀ ਆ, ਆਪਾਂ ਉਹਨੂੰ ਲਾਗੂ ਤਾਂ ਅੱਜ ਵੀ ਕਰ ਸਕਦੇ ਹਾਂ।
ਜੀ। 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 ਜੀ।
ਸੋ ਕੋਈ ਵੀ ਮੂਵੀ ਮੋਸਟਲੀ ਮੇਰਾ ਇਹ ਹੁੰਦਾ ਟਰਾਈ ਵੀ ਜਿੰਨੀਆਂ ਵੀ ਮੂਵੀਜ਼ ਮੈਂ ਕੀਤੀਆਂ ਨੇ ਉਹ 'ਚ ਕੋਈ ਨਾ ਕੋਈ ਕੋਈ ਨਾ ਕੋਈ ਗੱਲ ਹੋਵੇ, ਕੋਈ ਨਾ ਕੋਈ ਮੈਸੇਜ ਹੋਵੇ ਜੋ ਕਿ ਆਡੀਅੰਸ ਨੂੰ ਲੱਗੇ ਵੀ ਅੱਛਾ ਵੀ ਇੱਦਾਂ ਹੋਣਾ ਚਾਹੀਦਾ।
ਜੀ। ਜੀ ਬਿਲਕੁਲ, ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਪਰਿਵਾਰ ਹੁੰਦੇ ਆ, ਉਸ ਚੀਜ਼ ਨੂੰ ਇੱਕ ਤਰ੍ਹਾਂ ਪ੍ਰਮੋਟ ਵੀ ਤੁਸੀਂ ਹੈ ਨਾ ਕਰਦੇ ਹੋ, ਚਾਹੇ ਉਹ ਜਿਹੜੀ ਮਰਜ਼ੀ ਆਪਾਂ ਮੂਵੀ ਨੂੰ ਚੱਕ ਕੇ ਦੇਖ ਲਈਏ, ਜਾਂ ਪਿਆਰ ਨੂੰ ਤੁਸੀਂ ਜ਼ਿਆਦਾ ਜੋ ਅਸਲ ਪਿਆਰ ਹੈ ਹੈ ਨਾ ਦਿਲਾਂ ਦੇ ਵਿੱਚ ਹੈ ਨਾ ਉਸ ਚੀਜ਼ ਨੂੰ।
ਹਾਂਜੀ। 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 ਜੀ। ਅਸਲ ਪਿਆਰਾ, ਹਾਂਜੀ, ਬਿਲਕੁਲ।
ਤੇ ਮੈਮ, ਸਰਤਾਜ ਸਰ ਹੁਣਾਂ ਦੇ ਨਾਲ ਪਹਿਲੀ ਤੁਹਾਡੀ ਫਿਲਮ ਹੈ, ਤਾਂ ਕਿਵੇਂ ਦਾ ਸਰਤਾਜ ਸਰ ਹੁਣਾਂ ਦੇ ਨਾਲ ਕਿਵੇਂ ਦਾ ਤਜਰਬਾ ਆ, ਉਹਨਾਂ ਦੇ ਨਾਲ ਸੈੱਟ 'ਤੇ ਕਿਹੋ ਜਿਹਾ ਤਜਰਬਾ ਰਿਹਾ?
ਜੀ। ਜੀ, ਬਹੁਤ ਵਧੀਆ ਰਿਹਾ। ਮੈਨੂੰ ਨਹੀਂ ਲੱਗਦਾ ਕੋਈ ਵੀ ਇਨਸਾਨ ਇੱਥੇ ਇਹੋ ਜਿਹਾ ਹੋਊਗਾ ਜਿਹਨੂੰ ਸਰਤਾਜ ਸਰ ਨਹੀਂ ਪਸੰਦ ਹੋਣਗੇ।
ਜੀ ਜੀ।
ਸੋ ਓਬਵੀਅਸਲੀ ਉਹਨਾਂ ਦਾ ਮੈਂ ਵੀ ਉਹਨਾਂ ਹੀ ਉਹੀ ਫੈਨਸ ਚੋਂ ਸੀ ਇੱਕ, ਤੇ ਬਾਅਦ 'ਚੋਂ ਉਹਨਾਂ ਨਾਲ ਮੌਕਾ ਮਿਲਿਆ ਕੰਮ ਕਰਨ ਦਾ, ਬਹੁਤ ਵਧੀਆ ਲੱਗਿਆ।
ਜੀ। ਜੀ।
ਤੇ ਸਰ ਬਹੁਤ ਹੀ ਵਧੀਆ ਇਨਸਾਨ ਨੇ, ਬਹੁਤ ਕੰਫਰਟੇਬਲ ਫੀਲ ਕਰਾਉਂਦੇ ਨੇ ਤੇ ਹਾਸੇ ਮਜ਼ਾਕ ਵਾਲੇ ਵੀ ਨੇ, ਜੋ ਕਿ ਬਹੁਤ ਘੱਟ ਲੋਕਾਂ ਨੂੰ ਪਤਾ, ਪਰ ਬਹੁਤ ਦਾਇਰੇ 'ਚ ਰਹਿ ਕੇ ਬਹੁਤ ਵਧੀਆ ਮਾਹੌਲ ਬਣਾ ਕੇ ਰੱਖਦੇ ਨੇ।
ਜੀ। ਜੀ। ਜੀ।
ਸੋ ਗੁੱਡ ਪਰਸਨ ਐਂਡ ਵਧੀਆ ਲੱਗਦਾ ਉਹਨਾਂ ਨਾਲ ਕੰਮ ਕਰਕੇ।
ਜੀ ਮੈਮ, ਜਿਸ ਤਰ੍ਹਾਂ ਫਿਲਮ ਦਾ ਟਾਈਟਲ ਹੀ ਹੈ hoshiar singh, ਤਾਂ ਤੁਸੀਂ ਵੀ ਸਕੂਲ ਦੇ ਵਿੱਚ ਪੜ੍ਹੇ ਹੋ, ਤਾਂ ਤੁਸੀਂ ਕਿਹੋ ਜਿਹੇ ਹੁੰਦੇ ਸੀ, ਹੁਸ਼ਿਆਰ ਹੁੰਦੇ ਸੀਗੇ ਜਾਂ ਫਿਰ?
ਜੀ। ਜੀ, ਜੀ, ਜੀ। ਮੈਂ ਐਕਚੁਅਲੀ ਅਮਨਦੀਪ ਜੀ, ਬਹੁਤ ਹੈਰਾਨੀ ਵਾਲੀ ਗੱਲ ਆ ਕਿ ਮੈਂ ਸਕੂਲ 'ਚ ਤਾਂ ਠੀਕ ਠਾਕ ਹੀ ਸੀ, ਮੈਂ ਗਿਆਰ੍ਹਵੀਂ ਬਾਰ੍ਹਵੀਂ ਤੇ ਅੱਗੇ ਕਾਲਜ 'ਚ ਹੁਸ਼ਿਆਰ ਸੀ ਬਾਅਦ 'ਚੋਂ।
ਜੀ। ਅੱਛਾ ਜੀ।
ਹਾਲਾਂਕਿ ਨਿਆਣਿਆਂ ਦਾ ਪੁੱਠਾ ਹੁੰਦਾ ਵੀ ਸਕੂਲ ਦਸਵੀਂ ਤੱਕ ਨਿਆਣੇ ਹੁਸ਼ਿਆਰ ਹੁੰਦੇ ਨੇ ਤੇ ਬਾਅਦ 'ਚੋਂ ਜਾ ਕੇ ਵਿਗੜਦੇ ਨੇ, ਮੇਰਾ ਮੇਰਾ ਉਲਟਾ ਸੀ।
ਜੀ। ਹਾਂਜੀ। ਜੀ ਬਿਲਕੁਲ ਬਿਲਕੁਲ। ਐਵਰੇਜ ਸੀਗੇ ਦਸਵੀਂ ਤੱਕ ਜਾਂ ਫਿਰ?
ਹਾਂਜੀ, ਦਸਵੀਂ ਤੱਕ ਮੈਂ ਐਵਰੇਜ ਸੀ ਕਿਉਂਕਿ ਮੈਨੂੰ ਮੈਥਸ ਪਸੰਦ ਨਹੀਂ ਸੀ, ਮੈਨੂੰ ਮੈਥਮੈਟਿਕਸ ਸਬਜੈਕਟ ਜਮਾਂ ਪਸੰਦ ਨਹੀਂ ਸੀ ਤੇ ਦਸਵੀਂ ਤੱਕ ਉਹ ਹੁੰਦਾ ਜ਼ਰੂਰੀ, ਤੁਸੀਂ ਛੱਡ ਨਹੀਂ ਸਕਦੇ ਉਹਨੂੰ, ਉਹ ਔਖਾ ਸੌਖਾ ਪਾਸ ਕਰਨਾ ਹੀ ਪੈਂਦਾ।
ਜੀ। ਜੀ। ਜੀ।
ਤੇ ਬਾਅਦ ਚੋਂ ਜਦੋਂ ਦਸਵੀਂ ਹੋ ਗਈ, ਮੈਂ ਕਿਹਾ ਉਹ ਵਾਹਿਗੁਰੂ, ਬਸ ਇਹ ਮੈਥ ਦੀ ਬੁੱਕ ਨਾ ਦਿਸੇ ਅੱਜ ਤੋਂ ਬਾਅਦ। ਤੇ ਫਿਰ ਮੈਂ ਆਪਣੇ ਪਸੰਦ ਦੇ ਸਬਜੈਕਟਸ ਲਏ ਤੇ ਅੱਗੇ ਫਿਰ ਮੇਰਾ ਬਾਅਦ ਚੋਂ ਮੈਂ ਬਹੁਤ ਬ੍ਰਾਈਟ ਸਟੂਡੈਂਟ ਸੀ।
ਜੀ। ਤੇ ਫਿਰ ਜੇ ਆਪਾਂ ਗੱਲ ਕਰ ਲਈਏ ਬਾਅਦ ਵਿੱਚ ਗ੍ਰੈਜੂਏਸ਼ਨ ਦੇ ਵਿੱਚ ਕਿਹੜੇ ਸਬਜੈਕਟਾਂ 'ਚ ਤੁਸੀਂ?
ਜੀ। ਜੀ, ਸੋਸ਼ੋਲੋਜੀ, ਮੈਨੂੰ ਸੋਸ਼ੋਲੋਜੀ ਬਹੁਤ ਪਸੰਦ ਸੀ, ਤਾਂ ਮੇਜਰ ਉਹ ਸੀ।
ਅੱਛਾ ਜੀ। ਜੀ।
ਹਾਂਜੀ।
ਤੇ ਫਿਰ ਸਰ ਦੇ ਨਾਲ ਸੈੱਟ ਦੇ ਉੱਤੇ ਫਿਰ ਕਿਵੇਂ ਦਾ ਰਿਹਾ? ਕੋਈ ਜਿਸ ਤਰ੍ਹਾਂ ਐਕਟ ਕਰਦੇ ਹੋ ਨਾ, ਰਿਕਾਰਡ ਹੁੰਦਾ ਹੈ ਸਾਰਾ, ਤਾਂ ਉਸ ਵੇਲੇ ਪ੍ਰੋਬਲਮਸ ਵੀ ਫੇਸ ਕਰਨੀਆਂ ਪਈਆਂ ਇਸ ਚੀਜ਼ ਨੂੰ ਲੈ ਕੇ?
ਜੀ ਜੀ। ਨਹੀਂ ਨਹੀਂ ਨਹੀਂ, ਕੋਈ ਪ੍ਰੋਬਲਮਸ ਨਹੀਂ, ਨਾਟ ਐਟ ਆਲ। ਬਹੁਤ ਵਧੀਆ ਸੀ ਸਰ। ਸਰ ਦਾ ਕੈਰੈਕਟਰ ਬਹੁਤ ਵਧੀਆ, hoshiar singh ਦਾ ਕੈਰੈਕਟਰ ਬਹੁਤ ਵਧੀਆ।
ਜੀ।
ਕੀਰਤ ਬਿਲਕੁਲ ਇੱਕ ਇਹੋ ਜਿਹੀ ਟੀਚਰ ਆ ਜੋ hoshiar singh ਤੋਂ ਆਪੋਜ਼ਿਟ ਆ।
ਜੀ।
ਜੇ hoshiar singh ਇਹ ਕਹਿੰਦਾ ਵੀ ਇਹੋ ਜਿਹੀ ਪੜ੍ਹਾਈ ਹੋਣੀ ਚਾਹੀਦੀ ਆ, ਆਪਾਂ ਕੁਛ ਇਹੋ ਜਿਹਾ ਸਿਰਜਾਂਗੇ, ਜਿੱਦਾਂ ਸਰ ਦਾ ਟ੍ਰੇਲਰ 'ਚ ਡਾਇਲੋਗ ਆ ਵੀ ਜਿਹੜਾ ਬਾਹਰ ਜਾ ਕੇ ਵੀ ਨਿਆਣਿਆਂ ਨੂੰ ਕੰਮ ਆਵੇ, ਤੇ ਉਹ ਪੜ੍ਹਾਈ ਕੋਈ ਮਾਇਨੇ ਨਹੀਂ ਰੱਖਦੀ ਜਿਹੜਾ ਵੀ ਨਿਆਣਾ ਆਪਣੀ ਲਾਈਫ 'ਚ ਹੀ ਲਾਗੂ ਨਾ ਕਰ ਸਕੇ, ਜੋ ਕਿ ਬਹੁਤ ਸੱਚੀ ਗੱਲ ਆ।
ਜੀ। ਜੀ।
ਤੇ ਇੱਧਰ ਕੀਰਤ ਜੀ ਨੇ ਜਿਹੜੇ ਕਹਿੰਦੇ ਨੇ ਵੀ ਸੌ ਬਟਾ ਸੌ ਚਾਹੀਦੇ ਨੇ, ਬਸ ਰੱਟਾ ਮਾਰ ਕੇ ਲੈ ਆਓ।
ਜੀ। ਜੀ।
ਤਾਂ ਉਹ ਦੋ ਪਹਿਲੂ ਦਿਖਾਏ ਨੇ, ਦੋ ਪੱਖ ਦਿਖਾਏ ਨੇ ਟੀਚਰਸ ਦੇ, ਵੀ ਟੀਚਰਸ ਇਹੋ ਜਿਹੇ ਵੀ ਹੁੰਦੇ ਨੇ, ਟੀਚਰਸ ਇਹੋ ਜਿਹੇ ਵੀ ਹੁੰਦੇ ਨੇ।
ਜੀ। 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 ਤੇ ਮੈਮ, ਰਿਐਲਿਟੀ ਵੀ ਲੱਗਦਾ ਕਿ ਆਪਣੇ ਸਮਾਜ ਦੀ, ਆਪਣੇ ਸਕੂਲਾਂ ਦੀ ਇਹ ਰਿਐਲਿਟੀ ਹੈਗੀ ਹੈ?
ਜੀ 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 ਬਿਲਕੁਲ ਹੈਗੀ ਆ। ਹੁਣ ਆਪਾਂ ਆਪਾਂ ਮੈਨੂੰ ਲੱਗਦਾ ਆਪਣੇ ਵੀ ਨਿੱਕੇ ਹੁੰਦੇ ਆਪਾਂ ਦੇਖਿਆ ਹੀ ਆ ਕਲਾਸਾਂ 'ਚ ਵੀ, ਮੈਨੂੰ ਨਹੀਂ ਲੱਗਦਾ ਕਿਸੇ ਵੀ ਸਕੂਲ 'ਚ ਬਹੁਤ ਘੱਟ ਟੀਚਰਸ ਹੋਣਗੇ ਜਿਨ੍ਹਾਂ ਨੇ ਸਾਨੂੰ ਇਹ ਕਿਹਾ ਹੋਊਗਾ ਵੀ ਕੋਈ ਨਾ, ਮਾਰਕਸ ਚਾਹੇ ਜਿੰਨੇ ਮਰਜ਼ੀ ਆਉਣ, ਵੀ ਤੁਸੀਂ ਊਂ ਮੇਰੇ ਤੋਂ ਆ ਕੇ ਸਿੱਖ ਲਓ।
ਜੀ। ਜੀ। ਜੀ।
ਹਰ ਟੀਚਰ ਦੇ ਮੂੰਹ 'ਚੋਂ ਮੈਨੂੰ ਲੱਗਦਾ ਅਸੀਂ ਵੀ ਇਹੀ ਸੁਣਿਆ ਵੀ ਮਾਰਕਸ ਇੰਨੇ ਚਾਹੀਦੇ ਨੇ, ਵੀ ਮਾਰਕਸ ਸੌ ਚੋਂ ਸੌ, ਨੱਬੇ, ਨੱਬੇ ਤੋਂ ਥੱਲੇ ਨਹੀਂ ਜਾਣੇ ਚਾਹੀਦੇ।
ਜੀ। ਜੀ।
ਤਾਂ ਮੈਨੂੰ ਲੱਗਦਾ ਇਹ ਤਾਂ ਰਿਐਲਿਟੀ ਆ ਫਿਰ।
ਜੀ ਬਿਲਕੁਲ, ਮਾਪੇ ਵੀ ਮੇਰੇ ਹਿਸਾਬ ਨਾਲ ਜ਼ੋਰ ਪਾਉਂਦੇ ਕਿ ਹਾਂ ਵੀ ਚਲੋ ਚੰਗੇ ਨੰਬਰ ਆਉਣ ਤਾਂ ਅੱਗੇ ਮੈਰਿਟ 'ਚ ਨਾਮ ਆ ਜਾਊਗਾ।
ਹਾਂਜੀ। ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਜਦੋਂ ਟੈਂਥ ਦੇ ਬਾਅਦ 'ਚੋਂ ਬੰਦਾ ਪਲੱਸ ਵਨ ਪਲੱਸ ਟੂ ਜਾਂਦਾ, ਉੱਥੇ ਫਿਰ ਸਬਜੈਕਟ ਚੇਂਜ ਹੋ ਜਾਂਦੇ ਨੇ, ਉਸ ਮੈਰਿਟ ਦੇ ਹਿਸਾਬ ਨਾਲ ਐਡਮਿਸ਼ਨਸ ਮਿਲਦੀਆਂ ਨੇ।
ਆਲੇ ਦੁਆਲੇ ਇਹੀ ਸੁਣਿਆ ਆਪਾਂ ਵੱਡੇ ਹੁੰਦੇ ਹੋਏ। ਇਨਫੈਕਟ ਜਦੋਂ ਸਾਡੇ ਟਾਈਮ 'ਚ, ਜਦੋਂ ਇਲੈਵਨਥ 'ਚ ਸਬਜੈਕਟ ਚੂਜ਼ ਕਰਨੇ ਹੁੰਦੇ ਸੀ, ਮੈਨੂੰ ਲੱਗਦਾ ਬਹੁਤ ਪੇਰੈਂਟਸ ਤਾਂ Arts ਨੂੰ ਠੀਕ ਵੀ ਨਹੀਂ ਸੀ ਮੰਨਦੇ। ਮਤਲਬ Arts ਨੂੰ ਤਾਂ ਇੱਦਾਂ ਸਮਝਿਆ ਜਾਂਦਾ ਸੀ ਵੀ ਆਰਟ ਲੈ ਲਿਆ ਉਹ ਨਿਆਣੇ, ਨਲਾਇਕ ਨਿਆਣਾ ਹੋਊਗਾ, Arts ਲੈ ਲਿਆ।
ਹੂੰ। ਜੀ। ਮੇਰੇ ਮੇਰੇ ਹਿਸਾਬ ਨਾਲ ਜਿਹੜੇ Arts ਵਾਲੇ ਉਹ ਜ਼ਿਆਦਾ ਕਾਮਯਾਬ ਅੱਜ ਦੇ ਟਾਈਮ 'ਚ, ਤੇ ਮੈਂ ਵੀ Arts ਵਾਲਾ ਹੀ ਹਾਂ ਮੈਮ।
ਮੈਂ Arts ਵਾਲੀ ਹਾਂ। ਬਸ ਠੀਕ ਆ ਫਿਰ, ਦੇਖ ਲਓ। ਤੇ Arts ਨੂੰ ਮੰਨਿਆ ਨਹੀਂ ਸੀ ਜਾਂਦਾ ਸਿਰਫ, ਮੈਨੂੰ ਲੱਗਦਾ ਕਹਿੰਦੇ medical, non medical, commerce.
ਹੂੰ। ਬਸ
Commerce ਨੂੰ ਵੀ ਇੱਦਾਂ ਮੰਨਿਆ ਜਾਂਦਾ ਸੀ ਵੀ ਚਲੋ ਜੇ ਮੈਡੀਕਲ ਨਾਨ ਮੈਡੀਕਲ ਨਹੀਂ ਤਾਂ ਫਿਰ ਕਾਮਰਸ, ਘੱਟੋ ਘੱਟ ਕਾਮਰਸ।
ਹਾਂ, ਘੱਟੋ ਘੱਟ ਕਾਮਰਸ ਤਾਂ ਰੱਖ ਲਓ।
ਤੇ ਸਾਡੇ ਵਰਗੇ Arts ਵਾਲੇ ਤਾਂ ਇੱਦਾਂ ਕਹਿੰਦੇ ਵੀ ਨਹੀਂ ਇਹਦਾ।
ਜੀ। ਤੇ ਮੈਮ, ਫਿਰ ਸਕੂਲ ਦੇ ਵਿੱਚ ਕਿਹੋ ਜਿਹਾ, ਕਿਉਂਕਿ ਬਹੁਤੀ ਫਿਲਮ ਸਕੂਲ ਦੇ ਵਿੱਚ ਹੈ ਹਨਾ, ਬੱਚਿਆਂ ਦੇ ਵਿੱਚ ਰਹਿਣਾ, ਤੇ ਖਾਸ ਕਰਕੇ ਜਿਸ ਤਰ੍ਹਾਂ ਇੱਕ ਤਾਂ ਹੁੰਦਾ ਵੀ ਚਲੋ ਠੀਕ ਹੈ ਉੱਥੇ ਫਿਲਮ ਜਿਹੜੀ Shoot ਹੋ ਰਹੀ ਹੈ ਹਨਾ, ਤੇ ਬੱਚਿਆਂ ਨੂੰ ਫਿਰ ਵੀ ਤੁਸੀਂ ਕਿਸ ਤਰੀਕੇ ਨਾਲ ਜਿਹੜਾ ਮੈਨੇਜ ਕਰਦੇ ਸੀਗੇ ਉਹਨਾਂ ਦੇ ਡਾਇਲੋਗਸ ਵਗੈਰਾ?
ਜੀ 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 ਉਹ ਤਾਂ ਦੇਖੋ ਟੀਮ ਦਾ ਰਿਸਪੌਂਸਿਬਿਲਿਟੀ ਹੁੰਦੀ ਹੈ, ਐਂਡ ਸੁੱਖ ਨਾਲ ਟੀਮ ਸਾਡੀ ਬਹੁਤ ਵਧੀਆ ਸੀ।
ਜੀ।
ਓਮ ਜੀ ਪ੍ਰੋਡਕਸ਼ਨਸ ਦੀ ਹੈ ਇਹ, ਅਤੇ satinder sartaaj ਨੇ ਵੀ ਵਿੱਚ ਐਜ਼ ਅ ਪ੍ਰੋਡਿਊਸਰ ਆਏ ਨੇ, ਤੇ ਉਹਨਾਂ ਦਾ ਮੈਨੇਜਿੰਗ ਸਿਸਟਮ ਬਹੁਤ ਵਧੀਆ ਸੀ, ਉਹਨਾਂ ਦੀ ਮੈਨੇਜਮੈਂਟ ਬਹੁਤ ਵਧੀਆ ਸੀ।
ਜੀ। ਜੀ।
ਜੋ ਜਿਹਨੂੰ ਜਦੋਂ ਚਾਹੀਦਾ ਸੀ ਉਦੋਂ ਹੀ ਮਿਲਦਾ ਸੀ, ਤੇ ਕਿਸੇ ਨੂੰ ਵੀ ਮੈਨੂੰ ਲੱਗਦਾ ਔਖ ਨਹੀਂ ਹੋਈ ਇਸ ਸੈੱਟ ਤੇ। ਬਹੁਤ ਵਧੀਆ ਬੱਚੇ ਵੀ, ਔਰ ਬੱਚਿਆਂ ਦੀ ਮੈਂ ਇਹ ਇਸ ਗੱਲ ਦੀ ਸਿਫਤ ਸੀ, ਉਹਨਾਂ ਨੂੰ ਜਿੰਨੇ ਵਜੇ ਤੁਸੀਂ ਕਹਿ ਦਿਓ ਓਨੇ ਵਜੇ, ਜੇ ਉਹਨਾਂ ਨੂੰ ਕਹਿ ਤਾ ਵੀ ਚਾਰ ਵਜੇ ਆਉਣਾ ਤੁਸੀਂ, ਉਹ ਚਾਰ ਵਜੇ ਹੁੰਦੇ ਸੀ ਸੈੱਟ ਤੇ।
ਜੀ। ਜੀ।
ਸੋ ਬੱਚੇ ਵੀ ਐਜ਼ ਐਨ ਆਰਟਿਸਟ, ਜਿਹੜੇ ਬੱਚੇ ਸੀ ਇਸ ਮੂਵੀ 'ਚ, ਇੱਕ ਇੱਕ ਬੱਚਾ, ਮੈਂ ਮਤਲਬ I am so happy and so proud of them.
ਜੀ।
ਇੰਨੇ ਜ਼ਿਆਦਾ ਵਧੀਆ ਬੱਚੇ ਸੀ ਨਾ ਵੀ ਉਹਨਾਂ ਨੂੰ ਦੇਖ ਕੇ ਮੈਨੂੰ ਲੱਗਦਾ ਸੀ ਵਾਹ, ਐਜ਼ ਐਨ ਆਰਟਿਸਟ ਮੈਨੂੰ ਖੁਸ਼ੀ ਹੁੰਦੀ ਸੀ ਉਹਨਾਂ ਨੂੰ ਦੇਖ ਕੇ।
ਜੀ। ਤੇ ਮੈਮ, ਜਦੋਂ ਤੁਸੀਂ ਖੁਦ ਸਕੂਲ ਪੜ੍ਹਦੇ ਸੀਗੇ ਤਾਂ ਤੁਹਾਡਾ ਅ, ਤੁਹਾਡਾ ਸੁਪਨਾ ਕੀ ਹੁੰਦਾ ਸੀਗਾ ਵੀ ਤੁਸੀਂ ਕੀ ਕਰਨਾ ਹੈ, ਟੀਚਰ ਬਣਨਾ, ਡਾਕਟਰ? ਕਿਉਂਕਿ ਅ, ਮੈਨੂੰ ਯਾਦ ਹੈ ਕਿ ਉਸ ਵੇਲੇ ਬੰਦਾ ਬਹੁਤ ਬਹੁਤ ਚੀਜ਼ਾਂ ਗਿਣਾ ਦਿੰਦਾ ਸੀ ਬੰਦਾ।
ਮੈਨੂੰ ਉਸ ਬਹੁਤ ਚੀਜ਼ਾਂ ਸੋਚਦਾ ਮੈਨੂੰ ਲੱਗਦਾ ਇਨਸਾਨ। ਮੈਨੂੰ ਲੱਗਦਾ ਮਨਦੀਪ ਜੀ, ਜਦੋਂ ਆਪਾਂ ਮੈਨੂੰ ਮੈਂ ਸੀ ਅੱਠਵੀਂ ਨੌਵੀਂ 'ਚ, ਮੈਨੂੰ ਲੱਗਦਾ ਮੈਨੂੰ ਕਦੀ ਤਾਂ ਮੈਨੂੰ ਲੱਗਦਾ ਸੀ, ਮੈਂ ਕਦੀ ਵੀ ਨਾਰਮਲ ਜੌਬਸ ਨਹੀਂ ਸੀ ਸੋਚਦੀ। ਕਦੀ ਤਾਂ ਮੈਨੂੰ ਲੱਗਦਾ ਸੀ ਰੇਡੀਓ ਜੌਕੀ, ਕਦੀ ਮੈਨੂੰ ਲੱਗਦਾ ਸੀ ਨਹੀਂ ਨਹੀਂ, ਕਿਉਂਕਿ ਕਿਸੇ ਨੇ ਮੈਨੂੰ ਕਿਹਾ ਸੀ ਇੰਨੀ, ਜਦੋਂ ਮੈਂ ਇੰਨੀ ਛੋਟੀ ਸੀ ਹਾਲਾਂਕਿ, ਤਾਂ ਉਦੋਂ ਮੈਨੂੰ ਕਿਸੇ ਨੇ ਕਿਹਾ ਸੀ ਵੀ ਤੇਰੀ ਆਵਾਜ਼ ਆ, ਰੇਡੀਓ ਜੌਕੀ ਬਣ ਸਕਦੀ ਹੈ ਤੂੰ।
ਹੂੰ। ਹੂੰ। ਹਾਂਜੀ।
ਮੈਂ ਕਿਹਾ ਅੱਛਾ, ਮੈਂ ਅੱਠਵੀਂ ਦਾ ਨਿਆਣਾ, ਮੈਂ ਕਿਹਾ ਠੀਕ ਆ ਰੇਡੀਓ ਜੌਕੀ।
ਅੱਛਾ ਜੀ।
ਫਿਰ ਕਦੀ ਫਿਰ ਕਦੀ ਏਅਰ ਹੋਸਟਸ, ਮਤਲਬ ਇਹੋ ਜਿਹੇ ਚੀਜ਼ਾਂ ਜੀਆਂ, ਮਤਲਬ ਕੁਝ ਡਿਫਰੈਂਟ ਕਰਨ ਦਾ ਜੀ ਕਰਦਾ ਸੀ ਉਦੋਂ।
ਹੂੰ।
ਫਿਰ ਮੈਨੂੰ ਯਾਦ ਆ ਮੇਰੇ ਘਰੇ ਨਾ ਸਾਡੇ N D T V Good Times ਬਹੁਤ ਚੱਲਦਾ ਸੀ, ਉਹ 'ਚ ਨਾ ਸ਼ੋਜ਼ ਆਉਂਦੇ ਸੀ, ਕੁਕਿੰਗ ਸ਼ੋਜ਼ ਜਾਂ ਫਿਰ ਟਰੈਵਲ ਸ਼ੋਜ਼ ਵੀ, ਜਿਹਦੇ 'ਚ ਆਪਾਂ ਉਹ ਨਹੀਂ ਕਰਦੇ ਵੀ ਨਾਲੇ ਤਾਂ ਘੁੰਮੀ ਜਾਓ, ਨਾਲੇ ਖਾਈ ਜਾਓ, ਨਾਲੇ ਲੋਕਾਂ ਨੂੰ ਜਗ੍ਹਾ ਦਿਖਾਈ ਜਾਓ।
ਹੂੰ। ਹੂੰ।
ਤਾਂ ਮੇਰਾ ਉਹ ਬੜਾ ਸ਼ੌਂਕ ਸੀ ਵੀ ਮੈਂ ਮੰਮੀ ਨੂੰ ਕਹਿੰਦੀ ਹੁੰਦੀ, ਮੰਮੀ ਮੈਂ ਤਾਂ ਕੁਕਿੰਗ ਤੇ ਟਰੈਵਲ ਸ਼ੋਅ ਹੋਸਟ ਕਰੂੰਗੀ।
ਹੂੰ। ਵੈ ਵੈਸੇ ਵੈਸੇ ਬੰਦਾ ਉਸ ਚੀਜ਼ ਦੇ ਲਈ ਜ਼ੋਰ ਵੀ ਪੂਰਾ ਲਾ ਦਿੰਦਾ ਹੈ, ਪਰ ਪ੍ਰਮਾਤਮਾ ਨੇ ਜਿੱਥੇ ਤੁਹਾਡਾ ਲਿਖਿਆ ਨਾ ਜਾਂ ਤੁਹਾਡੇ 'ਚ ਕਲਾ ਹੈਗੀ ਆ, ਉਹ ਬਾਅਦ ਵਿੱਚ ਆਪਣੇ ਆਪ ਮੂਹਰੇ ਆ ਜਾਂਦੀ ਤੇ ਬੰਦਾ ਉੱਥੇ ਐਡਜਸਟ ਵੀ ਆਪਣੇ ਆਪ ਹੋ ਜਾਂਦਾ।
ਹਾਂਜੀ। ਹਾਂਜੀ, ਬਿਲਕੁਲ ਆਪਣੇ ਆਪ ਹੋ ਜਾਂਦਾ। ਹਾਂਜੀ, ਬਿਲਕੁਲ ਬਿਲਕੁਲ, ਕਿਉਂਕਿ ਮੈਂ ਕਦੀ ਨਹੀਂ ਸੀ ਸੋਚਿਆ ਕਿ ਮੈਂ ਹੀਰੋਇਨ ਬਣਨਾ ਜਾਂ ਮੈਂ ਇਸ ਇੰਡਸਟਰੀ 'ਚ ਆਉਣਾ।
ਹੂੰ।
ਇਹ ਤਾਂ ਰੱਬ ਵੱਲੋਂ ਹੀ ਮਤਲਬ ਹੋਇਆ। ਇਹ ਜ਼ਰੂਰ ਸੋਚਿਆ ਸੀ ਵੀ ਕੁਛ ਨਾ ਕੁਛ ਡਿਫਰੈਂਟ ਕਰਨਾ, ਬਸ ਇੰਨਾ ਹੀ ਸੋਚਿਆ ਸੀ।
ਹੂੰ, ਜੀ, ਜੀ। ਤੇ ਅ, ਜਿਸ ਤਰ੍ਹਾਂ ਅ, ਕਾਫੀ ਸਾਰੇ ਸ਼ਾਟ ਵੀ ਫਿਲਮ ਦੇ ਵਿੱਚ ਹੈਗੇ ਆ, ਜਿੱਦਾਂ ਮਿੱਟੀ satinder sartaaj ਹੋਣਾ ਉੱਤੇ ਪਾ ਦਿੱਤੀ ਜਾਂਦੀ ਹੈ ਨਾ, ਤੇ ਉਹ ਸਾਰੇ ਮਤਲਬ ਕਿ ਕਦੇ ਤੁਸੀਂ ਉਹਨੂੰ ਅ, ਰਿਐਲਿਟੀ 'ਚ ਵੀ ਫੀਲ ਕਰਦੇ ਹੋ ਯਾਰ ਜੇ ਸੱਚੀ ਇੱਦਾਂ ਹੋਇਆ ਹੁੰਦਾ ਫਿਰ?
ਜੀ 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 ਜੀ। ਨਹੀਂ ਨਹੀਂ, ਮਤਲਬ ਮੈਂ ਸੱਚੀ ਦੱਸਾਂ, ਮੈਨੂੰ ਨਾ ਡਰ ਬਹੁਤ ਸੀ ਜਦੋਂ ਸਰ ਦੇ ਉੱਤੇ ਇੱਦਾਂ ਪਾਉਣੀ ਸੀ। ਮੈਂ ਉਸ ਤੋਂ ਪਹਿਲਾਂ ਮੈਨੂੰ ਲੱਗਦਾ ਸੌ ਵਾਰੀ ਸਰ ਤੋਂ ਸੌਰੀ ਮੰਗੀ ਹੋਊਗੀ ਵੀ ਸੌਰੀ ਸਰ, ਮੈਂ ਇਹ ਪਾਉਣ ਲੱਗੀ ਹਾਂ, ਸੌਰੀ ਸਰ ਮੈਨੂੰ ਪਾਉਣ ਪੈ ਰਿਹਾ।
ਅੱਛਾ ਜੀ।
ਬਟ ਸਰ, ਮੈਂ ਜਿੱਦਾਂ ਕਿ ਤੁਹਾਨੂੰ ਦੱਸਿਆ ਕਿ ਬਹੁਤ ਕੰਫਰਟੇਬਲ ਫੀਲ ਕਰਾਉਂਦੇ ਨੇ। ਸਰ ਨੇ ਇੱਕ ਵਾਰੀ ਇਹ ਮਹਿਸੂਸ ਨਹੀਂ ਹੋਣ ਦਿੱਤਾ ਵੀ ਨਹੀਂ ਮੇਰੇ 'ਤੇ ਮਿੱਟੀ ਪੈ ਰਹੀ ਆ ਜਾਂ ਨਾ ਕਰੋ ਜਾਂ ਇੱਦਾਂ ਕਰੋ।
ਹੂੰ।
ਉਹਨਾਂ ਨੇ ਬਸ ਜਿੱਦਾਂ ਵੀ ਡਾਇਰੈਕਟਰ ਨੇ ਕਹਿ ਤਾ, ਰਾਈਟਰ ਨੇ ਕਹਿ ਤਾ, ਸਿਰ ਮੱਥੇ। ਮਤਲਬ ਬਹੁਤ ਵਧੀਆ ਆਰਟਿਸਟ ਨੇ ਉਹ, ਤੇ ਉਹਨਾਂ ਨੇ ਕਦੀ ਵੀ ਕਿਸੇ ਚੀਜ਼ ਨੂੰ ਵੀ ਇੱਦਾਂ ਅਗੇਂਸਟ ਨਹੀਂ ਗਏ ਤੇ ਹਮੇਸ਼ਾ ਹੱਸ ਮਤਲਬ ਖੁਸ਼ੀ ਖੁਸ਼ੀ।
ਜੀ।
ਤੇ ਜਦੋਂ ਪੈ ਗਈ ਉਦੋਂ ਮੈਨੂੰ ਇੰਨਾ ਬੁਰਾ ਲੱਗਿਆ, ਮੈਂ ਕਿਹਾ sorry sir, sorry sir, sorry sir. Sir ਕਹਿੰਦੇ ਕੋਈ ਨਾ ਕੋਈ ਨਾ।
ਫਿਰ ਵਿੱਚੇ ਸ਼ੂਟ ਦੇ ਵਿੱਚ ਹੀ ਹੋਣ ਲੱਗ ਪਿਆ ਸੌਰੀ।
ਹਾਂਜੀ, ਮਤਲਬ ਜਦੋਂ ਕੱਟ ਹੋਇਆ ਕੈਮਰਾ, ਜਦੋਂ ਮਿੱਟੀ ਪੈ ਗਈ, ਉਸ ਤੋਂ ਬਾਅਦ ਜਦੋਂ ਡਾਇਰੈਕਟਰ
ਅੱਛਾ ਜੀ। ਨਹੀਂ, ਮਿੱਟੀ ਇੱਕ ਵਾਰ ਤਾਂ ਨਹੀਂ ਪਾਈ ਹੋਣੀ ਫਿਰ?
ਇੱਕ ਦੋ ਕੁ ਵਾਰੀ ਪਈ ਸੀ। ਹਾਂਜੀ, ਕਿਉਂਕਿ ਉਹ ਮਿੱਟੀ ਮਿੱਟੀ ਆਪਾਂ ਨੂੰ ਲੱਗਦੀ ਹੈ ਸ਼ੂਟ ਵੇਲੇ, ਉਹ ਕੋਈ ਹੋਰ ਚੀਜ਼ ਹੁੰਦੀ ਹੈ ਐਕਚੁਅਲੀ।
ਦੋ ਦੋ ਕੁ ਵਾਰੀ ਪੈ ਓਕੇ।
ਹਾਂਜੀ, ਉਹ 'ਚ ਰੰਗ ਜਿਹਾ ਵੀ ਸੀ ਕੁਛ, ਕਿਉਂਕਿ ਨਹੀਂ ਮਿੱਟੀ ਤਾਂ ਟਿਕਦੀ ਨਹੀਂ, ਮਿੱਟੀ ਤਾਂ ਆਪਣੀ ਲਹਿ ਜਾਣੀ ਸੀ ਨਹੀਂ।
ਜੀ ਬਿਲਕੁਲ ਜੀ ਬਿਲਕੁਲ। ਅੱਛਾ ਮੈਮ, ਜਿਸ ਤਰ੍ਹਾਂ ਆਫ ਰਿਕਾਰਡ ਹੁੰਦਾ ਤਾਂ ਉਸ ਦੇ ਵਿੱਚ ਫਿਰ ਕਿਉਂਕਿ ਸਰ ਦੀ ਜਿਹੜੇ ਸੂਫੀ ਅ, ਗਾਇਕੇ ਸਰ ਹੈ ਨਾ, ਬਹੁਤ ਸੋਹਣੀ ਸ਼ਾਇਰੀ ਕਰਦੇ ਨੇ ਹੈ ਨਾ, ਹੁਣ ਵੀ ਕਾਫੀ ਜ਼ਿਆਦਾ ਹੈ ਨਾ ਵੀਡੀਓਜ਼ ਬਣਾਉਂਦੇ ਨੇ ਨਾ, ਤੇ ਅ, ਤੁਸੀਂ ਮਤਲਬ ਆਫ ਰਿਕਾਰਡ ਉਹ ਚੀਜ਼ਾਂ ਫਿਰ ਸੁਣਦੇ ਵੀ ਸੀ ਜਾਂ ਕਦੇ ਸਰ ਨੂੰ ਕਹਿ ਹਾਂ ਡਿਮਾਂਡ ਤਾਂ ਕਰਦੇ ਹੋਣੇ ਬਾਈ ਮੌਕਾ ਮਿਲਿਆ ਵਾ?
ਹਾਂਜੀ। ਜੀ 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 ਹੂੰ। ਹਾਂਜੀ ਹਾਂਜੀ, ਕਦ ਬਿਲਕੁਲ, ਕਦੀ ਕਦੀ ਸਰ ਤੋਂ ਆਪਾਂ ਗਾਣੇ ਵੀ ਸੁਣੇ ਨੇ, ਸਰ ਦੀ ਬਹੁਤ ਪਿਆਰੀ ਸ਼ਾਇਰੀ ਵੀ ਸੁਣੀ ਆ।
ਹੂੰ।
ਫਿਰ ਇੱਕ ਗੱਲ, ਜਦੋਂ ਸਰ ਕਨਵਰਸੇਸ਼ਨ ਕਰਦੇ ਨੇ ਨਾ, ਜਦੋਂ ਸਰ ਗੱਲਾਂ ਬਾਤਾਂ 'ਚ ਪੈਂਦੇ ਨੇ, ਸਰ ਬਹੁਤ ਵਧੀਆ ਗੱਲਾਂ ਕਰਦੇ ਨੇ, ਕਿਉਂਕਿ ਸਰ ਨੂੰ ਨੌਲੇਜ ਬਹੁਤ ਆ।
ਹੂੰ।
ਤੇ ਜਦੋਂ ਸਰ ਗੱਲਾਂ ਕਰਦੇ ਨੇ, ਮੈਂ ਮਤਲਬ ਸਟੂਡੈਂਟ ਵਾਂਗੂ ਫੀਲ ਆਉਂਦਾ। ਤੁਸੀਂ ਦੇਖਿਓ ਕਦੀ ਸਰ ਨਾਲ ਗੱਲਾਂ ਕਰਕੇ, ਤੁਸੀਂ ਬਸ ਇੱਦਾਂ ਸੁਣਦੇ ਹੀ ਰਹਿ ਜਾਓਗੇ, ਤੁਹਾਨੂੰ ਤੁਸੀਂ ਭੁੱਲ ਹੀ ਜਾਓਗੇ ਵੀ ਅੱਗੇ ਕੁਛ ਬੋਲਣਾ ਵੀ ਆ।
ਹੂੰ।
ਜਦੋਂ ਹਜੇ ਇੰਟਰਵਿਊਜ਼ ਵੀ ਹੁੰਦੀਆਂ ਨੇ ਸਰ ਨਾਲ, ਤਾਂ ਇੰਟਰਵਿਊਜ਼ 'ਚ ਕੁਐਸਚਨ ਇੰਨੇ ਵਧੀਆ ਹੁੰਦੇ ਨੇ, ਸਰ ਦੇ ਆਨਸਰਸ ਇੰਨੇ ਵਧੀਆ ਹੁੰਦੇ ਨੇ ਕਿ ਮੈਂ ਤਾਂ ਇੱਦਾਂ ਹੀ ਬਹਿ ਜਾਂਦੀ ਕਿ ਜਿੱਦਾਂ ਮੈਂ ਵੀ ਇੰਟਰਵਿਊ ਲੈਣ ਆਈ ਹੁੰਦੀ ਹਾਂ, ਕਿਉਂਕਿ ਗੱਲਾਂ ਸਰ ਦੀ ਜੀਓਗ੍ਰਾਫੀ ਦੀ ਨੌਲੇਜ, ਸਰ ਦੀ ਵੈਸੇ ਲੈਂਗੁਏਜਸ ਦੀ ਨੌਲੇਜ, ਤਾਂ ਸਰ ਜੀਓਗ੍ਰਾਫਿਕਲੀ ਬਹੁਤ ਦੱਸਦੇ ਹੁੰਦੇ ਸੀ ਵੀ ਕਿ ਇਹ ਸ਼ਹਿਰ ਇੱਥੇ ਆ, ਇੱਥੇ ਆ।
ਹੂੰ
ਸਰ ਘੁੰਮਦੇ ਬਹੁਤ ਰਹਿੰਦੇ ਨੇ, ਸੋ ਉਹਨਾਂ 'ਚੋਂ ਮਤਲਬ ਜਿੰਨੀ ਮਰਜ਼ੀ ਤੁਸੀਂ ਨੌਲੇਜ ਬਟੋਰ ਸਕਦੇ ਹੋ। ਸਰ ਇਹੋ ਜਿਹੇ ਇਨਸਾਨ ਨੇ ਕਿ ਬਸ ਬਹਿ ਕੇ ਸਰ ਨੂੰ ਸੁਣੀ ਜਾਓ।
ਤੇ ਤੁਹਾਨੂੰ ਕਿਹੜਾ ਗੀਤ ਪਸੰਦ ਆ ਸਰਤਾਜ ਸਰ ਦਾ?
ਮੈਨੂੰ ਤਾਂ ਜੀ ਸਾਰੇ ਪਸੰਦ ਨੇ, ਕੋਈ ਮੈਨੂੰ ਲੱਗਦਾ ਇਹੋ ਜਿਹਾ ਸਰ ਦਾ ਗੀਤ ਹੀ ਨਹੀਂ ਹੈ ਜਿਹੜਾ ਮੈਨੂੰ ਮਤਲਬ ਮੈਂ ਕਹਿ ਸਕਾਂ ਕਿ ਇਹ ਨਹੀਂ ਪਸੰਦ। ਪਰ ਮੇਰਾ ਜਿਹਦੇ ਨਾਲ ਮੈਂ ਸਰ ਦੀ ਫੈਨ ਹੋਈ ਸੀ ਤੇ ਅੱਜ ਤੱਕ ਹੈਗੀ ਹਾਂ ਤੇ ਰਹੂੰਗੀ, ਉਹ ਮੈਂ ਮਾਸੂਮੀਅਤ ਗਾਣਾ ਮੈਂ ਸਭ ਤੋਂ ਪਹਿਲਾਂ ਸੁਣਿਆ ਸੀ ਸਰ ਦਾ, ਤੇ ਆਈ ਵਾਸ ਅ ਫੈਨ ਉਦੋਂ ਤੋਂ, ਦੇਖਿਆ ਸੀ ਤੇ ਸੁਣਿਆ ਸੀ ਤੇ ਮੈਂ ਕਿਹਾ ਸੀ ਵਾਹ, ਇਹ ਮਤਲਬ ਕੀ ਚੀਜ਼ ਕੀ ਆ।
ਜੀ।
ਤੇ ਉਸ ਤੋਂ ਬਾਅਦ ਤਾਂ ਫਿਰ ਜਿੰਨੇ ਵੀ ਸੁਣੇ, ਕਿਉਂਕਿ ਗੱਲਾਂ ਹੀ ਸਰ ਇਹੋ ਜਿਹੀਆਂ ਕੱਢ ਕੇ ਲਿਆਉਂਦੇ ਨੇ ਜੋ ਕਦੀ ਸੋਚੀਆਂ ਹੀ ਨਹੀਂ ਹੁੰਦੀਆਂ ਸੀ। ਉਹਨਾਂ ਦੀ ਲਿਖਤ ਹੈ ਹੀ ਇਹੋ ਜਿਹੀ, ਮਤਲਬ ਕਿ ਬੰਦਾ ਸੋਚਦਾ ਹੀ ਰਹਿ ਜਾਂਦਾ ਵੀ ਇੱਦਾਂ ਕੋਈ ਕਿੱਦਾਂ ਸੋਚ ਵੀ ਕਿੱਦਾਂ ਸਕਦਾ।
ਜਦੋਂ ਤੁਹਾਡੀ ਮੂਵੀ ਰਿਲੀਜ਼ ਹੋ ਜਾਂਦੀ ਆ, ਤੁਹਾਡੇ ਦਿਲ ਦੇ ਵਿੱਚ ਕੀ ਹੁੰਦਾ ਹੈ ਕਿ ਤੁਹਾਡੀ ਮੂਵੀ ਨੂੰ ਕੌਣ ਦੇਖੇ?
ਜੀ
ਜਿਵੇਂ ਇੱਕ ਇੱਛਾ ਹੁੰਦੀ ਨਾ ਬੰਦੇ ਦੇ ਮਨ ਦੇ ਵਿੱਚ, ਯਾਰ ਆਹ ਤਾਂ ਬੰਦਾ ਜ਼ਰੂਰ ਦੇਖੇ, ਜਾਂ ਪਰਿਵਾਰਕ ਮੈਂਬਰਾਂ 'ਚੋਂ ਹੁੰਦਾ ਹੈ।
ਜੀ। ਅੱਛਾ, ਆਪਣੇ ਪਰਿਵਾਰਕ ਮੈਂਬਰਾਂ ਚੋਂ ਗਏ?
ਬਿਲਕੁਲ ਜੀ ਬਿਲਕੁਲ, ਜਾਂ ਕੋਈ ਵੀ ਜਾਂ ਦਿਲ 'ਚ ਹੁੰਦਾ ਨਾ ਯਾਰ ਆਹ ਮੇਰੀ ਮੂਵੀ।
ਹਾਂਜੀ ਜੀ, ਦੇਖੋ ਮੇਰੀ ਪਰਿਵਾਰ ਤਾਂ ਮੇਰਾ ਇੰਨਾ ਸਪੋਰਟਿਵ ਹੈ, ਇੰਨਾ ਪਿਆਰਾ ਕਿ ਉਹ ਤਾਂ ਮੇਰੇ ਬਿਨਾਂ ਕਹੇ ਜਾਂਦੇ ਨੇ ਸਾਰੇ, ਫਰਸਟ ਡੇ ਫਰਸਟ ਸ਼ੋ, ਚਾਹੇ ਜਿੱਥੇ ਮਰਜ਼ੀ ਹੋਣ, ਚਾਹੇ ਕੈਨੇਡਾ ਨੇ ਚਾਹੇ ਇੱਥੇ ਨੇ, ਸਾਰੇ ਜਾਂਦੇ ਨੇ।
ਜੀ
ਉਹ ਤਾਂ ਬਹੁਤ ਪਿਆਰ ਦਿੰਦੇ ਨੇ। ਮੇਰੇ ਮੰਮਾ ਹਮੇਸ਼ਾ ਜਾਂਦੇ ਨੇ, ਚਾਹੇ ਆਪਾਂ ਇਕੱਠੇ ਹੋਈਏ ਚਾਹੇ ਨਾ।
ਜੀ
ਤੇ ਵੈਸੇ ਇਨ ਜਨਰਲ ਮੈਨੂੰ ਹੁੰਦਾ ਵੀ ਕਿਉਂਕਿ ਮੇਰੀ ਜਿਹੜੀ ਆਡੀਅੰਸ ਆ ਉਹ ਜ਼ਿਆਦਾਤਰ ਪਰਿਵਾਰਕ ਆਡੀਅੰਸ ਹੀ ਆ, ਤੇ ਮੈਨੂੰ ਜਿਹੜੇ ਆ ਕੇ ਇੰਨੇ ਪਿਆਰ ਨਾਲ ਭੱਜ ਕੇ ਮਿਲਦੇ ਨੇ, ਉਹ ਵੀ ਯੂਜੂਲੀ ਕਿਸੇ ਦੇ ਮੰਮੀ ਪਾਪਾ, ਨਾਨਾ ਨਾਨੀ, ਦਾਦਾ ਦਾਦੀ, ਉਹ ਸਾਰੇ ਇੱਦਾਂ ਜੱਫੀ ਪਾ ਕੇ ਮਿਲਦੇ ਨੇ, ਤਾਂ ਮੈਨੂੰ ਬਹੁਤ ਵਧੀਆ ਲੱਗਦਾ।
ਜੀ ਬਿਲਕੁਲ। ਜੀ
ਤਾਂ ਮੇਰੀ ਤਾਂ ਉਹਨਾਂ ਵਾਸਤੇ ਹੀ ਦੁਆ ਹੁੰਦੀ ਹੈ, ਕਿਉਂਕਿ ਮੈਂ ਮੇਨ ਉਹਨਾਂ ਨੂੰ ਹੀ ਰੱਖ ਕੇ ਨਜ਼ਰ 'ਚ, ਮਤਲਬ ਮੈਂ ਉਹਨਾਂ ਸੋਚ ਕੇ, ਆਪਣੀ ਆਡੀਅੰਸ ਦਾ ਸੋਚ ਕੇ ਹਮੇਸ਼ਾ ਮੈਂ ਪ੍ਰੋਜੈਕਟ ਚੂਜ਼ ਕਰਦੀ ਹਾਂ ਕਿ ਮੇਰੀ ਆਡੀਅੰਸ ਨੂੰ ਕੀ ਵਧੀਆ ਲੱਗੂਗਾ। ਤਾਂ ਮੇਰੇ ਤਾਂ ਉਹ ਹਮੇਸ਼ਾ ਹੀ ਜ਼ਿਹਨ 'ਚ ਰਹਿੰਦੇ ਨੇ ਕਿ ਮੇਰੀ ਆਡੀਅੰਸ ਨੂੰ ਕੀ ਵਧੀਆ ਲੱਗੂਗਾ, ਤਾਂ ਉਹਨਾਂ ਵਾਸਤੇ ਹੀ ਹੁੰਦਾ ਜੀ।
ਜੀ
ਤੇ ਉਹ ਜਾ ਕੇ ਦੇਖਦੇ ਨੇ, ਫਿਰ ਖੁਸ਼ ਹੁੰਦੇ ਨੇ, ਫਿਰ ਮੈਂ ਹੋਰ ਖੁਸ਼ ਹੁੰਦੀ ਹਾਂ।
ਜੀ ਜੀ। ਅੱਛਾ ਮੈਮ, ਹੁਸ਼ਿਆਰ ਫਿਲਮ ਦੇ ਲਈ, hoshiar singh ਜੋ ਫਿਲਮ ਆ ਰਹੀ ਹੈ, ਉਹਦੇ ਲਈ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਆ ਲੋਕਾਂ ਨੂੰ, ਜੋ ਪੰਜਾਬੀ ਖਾਸ ਕਰਕੇ ਜਿਨ੍ਹਾਂ ਨੇ ਸਿਨੇਮੇ ਘਰ ਜਿਹੜੇ ਆ ਭਰਨੇ ਨੇ ਸੱਤ ਫਰਵਰੀ ਨੂੰ ਖਾਸ ਕਰਕੇ?
ਜੀ ਜੀ ਹਾਂਜੀ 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 ਬਿਲਕੁਲ ਜੀ, ਮੈਂ ਇਹੀ ਕਹਿਣਾ ਚਾਹੂੰਗੀ ਵੀ ਇਹ ਇੱਕ ਪਰਿਵਾਰਕ ਫਿਲਮ ਆ, ਸੱਤ ਫਰਵਰੀ ਨੂੰ ਆ ਰਹੀ ਆ hoshiar singh।
ਜੀ
Please ਆਪਣੇ ਆਪਣੇ ਨਿਆਣਿਆਂ ਨਾਲ ਜਾ ਕੇ ਦੇਖੋ, ਜੇ ਨਿਆਣੇ ਜਾ ਰਹੇ ਨੇ ਆਪਣੇ ਮਾਪਿਓ ਨੂੰ ਲੈ ਕੇ ਜਾਓ, ਕਿਉਂਕਿ ਇਹ ਬਹੁਤ ਜ਼ਰੂਰੀ ਫਿਲਮ ਆ ਬੱਚਿਆਂ ਵਾਸਤੇ ਸਪੈਸ਼ਲੀ। ਜੇ ਤੁਸੀਂ ਸਟੂਡੈਂਟ ਹੋ ਤਾਂ ਪਲੀਜ਼ ਆਪਣੇ ਆਪਣੇ ਪੇਰੈਂਟਸ ਨਾਲ ਜਾ ਕੇ ਦੇਖੋ ਤੇ ਇੰਜੋਏ ਕਰੋ। ਇੱਕ ਬਹੁਤ ਹੀ ਵਧੀਆ ਮੈਸੇਜ ਵਾਲੀ ਫਿਲਮ ਆ, ਬਟ ਰੈਪਡ ਆ ਕਾਮੇਡੀ 'ਚ। ਤਾਂ ਮੈਨੂੰ ਇੱਕ ਇਹ ਗੱਲ ਬਹੁਤ ਵਧੀਆ ਲੱਗਦੀ ਆ ਇਸ ਮੂਵੀ ਦੀ ਖਾਸ ਗੱਲ ਕਿ ਐਂਟਰਟੇਨਮੈਂਟ ਵੀ ਆ ਪਲੱਸ ਮੈਸੇਜ ਆ, ਵੀ ਕਦੀ ਕਦੀ ਆਪਣੀ ਆਡੀਅੰਸ ਦੀ ਸ਼ਿਕਾਇਤ ਹੁੰਦੀ ਹੈ ਵੀ ਕੱਲਾ ਮੈਸੇਜ ਨਹੀਂ ਚਾਹੀਦਾ ਸਾਨੂੰ, ਸਾਨੂੰ ਥੋੜ੍ਹਾ ਜਿਹਾ ਐਂਟਰਟੇਨਮੈਂਟ ਚਾਹੀਦਾ।
ਜੀ ਜੀ ਜੀ
ਤਾਂ ਇਹ ਇੰਨੀ ਵਧੀਆ ਤਰ੍ਹਾਂ ਮੈਨੂੰ ਲੱਗਦਾ ਸਾਡੇ ਰਾਈਟਰ ਨੇ ਤੇ ਡਾਇਰੈਕਟਰ ਨੇ ਉਹ ਲਪੇਟਿਆ ਹੋਇਆ ਨਾ ਮੈਸੇਜ ਕਿ ਤੁਹਾਨੂੰ ਜਦੋਂ ਮੈਸੇਜ ਨਿਕਲ ਗਿਆ ਤੁਹਾਨੂੰ ਪਤਾ ਹੀ ਨਹੀਂ ਚੱਲਣਾ, ਤੁਸੀਂ ਹੱਸਦੇ ਹੱਸਦੇ ਹੀ ਤੁਹਾਨੂੰ ਮੈਸੇਜ ਮਿਲ ਜਾਣਾ।
ਜੀ ਜੀ।
ਸੋ ਮੈਂ ਜੱਗੀ ਨਾਲ ਵੀ ਪਹਿਲੀ ਵਾਰੀ ਕੰਮ ਕਰ ਰਹੀ ਹਾਂ, ਜਗਦੀਪ ਨਾਲ ਵੀ, ਤੇ ਉਹਨਾਂ ਦੀ ਮੂਵੀਜ਼ ਦੀ ਮੈਨੂੰ ਖਾਸੀਅਤ ਸ਼ੁਰੂ ਤੋਂ ਇਹ ਲੱਗਦੀ ਹੈ ਕਿ ਉਹਨਾਂ ਦੀ ਹਰ ਮੂਵੀ 'ਚ ਇੱਕ ਬਹੁਤ ਹੀ ਪਿਆਰਾ ਮੈਸੇਜ ਹੁੰਦਾ।
ਤੇ ਫਿਲਮ 'ਚ ਰੋਮਾਂਸ ਵੀ ਹੈਗਾ, ਜਿਸ ਤਰ੍ਹਾਂ ਉਹਦੇ ਵਿੱਚ ਇੱਕ ਡਾਇਲੋਗ ਆ, ਬਹੁਤ ਪਿਆਰਾ ਇੱਕ ਡਾਇਲੋਗ ਆ ਉਸ ਦੇ ਵਿੱਚ, ਤੁਸੀਂ ਕਹਿੰਦੇ ਹੋ ਕਿ ਸਾਰਿਆਂ ਸਾਹਮਣੇ ਨਾ ਡਾਂਟਿਆ ਕਰੋ ਜਾਂ ਗੱਲ ਨਾ ਕਿਹਾ ਕਰੋ, ਹਨਾ, ਵੀ ਇਕੱਲਿਆਂ ਨੂੰ ਕਹਿ ਦਿਆ ਕਰੋ।
ਹਾਂ, ਫਿਲਮ 'ਚ। <laughs> ਜੀ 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 ਮਿਲਦੇ ਹੀ ਨਹੀਂ।
ਤਾਂ ਬਹੁਤ ਪਿਆਰਾ ਉਹ ਡਾਇਲੋਗ ਆ, ਕਹਿੰਦਾ ਵੀ ਤੁਸੀਂ ਇਕੱਲੇ ਮਿਲਦੇ ਕਿੱਥੇ ਹੋ।
ਹਾਂਜੀ, ਉਹ ਉਹ ਮੈਨੂੰ ਲੱਗਦਾ ਪਿਆਰ ਦੀ ਸ਼ੁਰੂਆਤ ਆ ਉਹ।
ਜੀ।
<laughs> ਜੀ ਨਹੀਂ, ਬਹੁਤ ਬਹੁਤ ਵਧੀਆ ਲੱਗਿਆ ਮੈਨੂੰ ਇਹ ਮੂਵੀ 'ਚ ਕੰਮ ਕਰਕੇ ਤੇ ਕੀਰਤ ਦਾ ਕਿਰਦਾਰ ਪਲੇ ਕਰਕੇ, ਕਿਉਂਕਿ ਕੀਰਤ ਇੰਗਲਿਸ਼ ਤਾਂ ਵਿਚਾਰੀ ਆਪਣੇ ਵੱਲੋਂ ਬਹੁਤ ਜ਼ੋਰ ਲਾ ਕੇ ਬੋਲਦੀ ਆ।
ਪਰ ਨਾਮ ਮੈਂ ਬਹੁਤ ਪਿਆਰਾ ਨਾਮ ਆ, ਬਹੁਤ ਕੀਰਤ ਨਾਮ ਚੂਜ਼ ਵੈਸੇ ਕੀਤਾ ਕਿਹਨਾਂ ਨੇ ਚੂਜ਼ ਇਹ?
ਹਾਂਜੀ, ਕੀਰਤ ਬਹੁਤ ਮੇਰਾ। ਨਹੀਂ, ਇਹ ਤਾਂ ਜੀ ਰਾਈਟਰ ਤੇ ਡਾਇਰੈਕਟਰ ਉਹਨਾਂ ਦੀ ਕਾਲ ਹੁੰਦੀ ਆ ਤੇ ਉਹਨਾਂ ਦੀ ਕਾਲ ਸਿਰ ਮੱਥੇ।
ਓਕੇ। ਜੀ ਜੀ
ਐਂਡ ਬਹੁਤ ਵਧੀਆ ਕੰਮ ਕੀਤਾ ਦੋਵਾਂ ਨੇ, ਬਹੁਤ ਵਧੀਆ ਲੱਗਿਆ ਉਹਨਾਂ ਨਾਲ ਕੰਮ ਕਰਕੇ ਤੇ ਬਸ ਵਧੀਆ।
ਜੀ ਜੀ। ਸਮਾਂ ਦੇਣ ਲਈ ਮੈਮ ਬਹੁਤ ਬਹੁਤ ਧੰਨਵਾਦ ਜੀ।
ਨੋ ਪ੍ਰੋਬਲਮ ਜੀ, ਸਤਿ ਸ਼੍ਰੀ ਅਕਾਲ, thank you.
ਹਾਂਜੀ, ਸੋ ਇਹ ਮੈਮ ਸਾਡੇ ਨਾਲ ਮੌਜੂਦ ਸਨ Simmi Chahal ਜੀ। ਇਸ ਵੇਲੇ ਇਹਨਾਂ ਨਾਲ ਹੁਣ ਗੱਲਬਾਤ ਕੀਤੀ ਹੈ। ਤਾਂ ਫਿਲਮ ਇਹਨਾਂ ਦੀ ਜੋ ਰਿਲੀਜ਼ ਹੋਣ ਜਾ ਰਹੀ ਹੈ hoshiar singh, ਖਾਸ ਕਰਕੇ ਸਰ satinder sartaaj ਹੁਣੀ ਇਸ ਫਿਲਮ ਦੇ ਵਿੱਚ ਜਿਹੜਾ ਮੇਨ ਕਿਰਦਾਰ ਨਿਭਾ ਰਹੇ ਨੇ, ਨਾਲ ਮੈਮ Simmi Chahal ਹੁਣੀ ਆ। ਤਾਂ ਖਾਸ ਕਰਕੇ ਪੰਜਾਬੀਆਂ ਨੂੰ ਪੰਜਾਬੀਆਂ ਨੂੰ ਇਹ ਉਹਨਾਂ ਦੇ ਇੱਕ ਪੁਰਾਣੇ ਉਸ ਸਮੇਂ ਦੇ ਵਿੱਚ, ਕਿਉਂਕਿ ਚਾਹੇ ਮੈਂ ਆ, ਚਾਹੇ ਜਿਨ੍ਹਾਂ ਨੇ ਸਕੂਲ ਜਾਂ ਕਾਲਜ ਤੋਂ ਪਾਸ ਆਊਟ ਹੋ ਚੁੱਕੇ ਆ, ਉਹਨਾਂ ਦਾ ਇੱਕੋ ਹੀ ਸੁਪਨਾ ਹੁੰਦਾ ਆ, ਜਾਂ ਤਾਂ ਜੇ ਸ਼ਹਿਰ ਰਹਿੰਦੇ ਆ ਤਾਂ ਇੱਕ ਵਾਰ ਪਿੰਡ ਜਾ ਆਈਏ ਆਪਾਂ, ਪਿੰਡ ਥੋੜ੍ਹੇ ਦੇਰ ਲਾ ਕੇ ਆਈਏ ਜੇ ਜ਼ਿਆਦਾ ਟਾਈਮ ਹੋ ਜਾਵੇ, ਜਾਂ ਫਿਰ ਇਹ ਹੁੰਦਾ ਯਾਰ ਸਕੂਲ ਦੇ ਵਿੱਚ ਗੇੜਾ ਮਾਰੇ ਜਾਂ ਉਹ ਬਚਪਨ ਦੁਬਾਰਾ ਆ ਜਾਵੇ। ਜੇਕਰ ਕਿਤੇ ਸਕੂਲ ਦੇ ਵਿੱਚ ਛੁੱਟੀ ਵੀ ਹੁੰਦੀ ਹੈ, ਜੇ ਕਿਤੇ ਬੱਚੇ ਦੇਖਦੇ ਆ, ਨਿਆਣੇ ਬੱਚੇ ਵਰਦੀ ਪਾ ਕੇ ਸਕੂਲਾਂ ਤੋਂ ਘਰੇ ਜਾ ਰਹੇ ਆ, ਤਾਂ ਉਹਨਾਂ ਨੂੰ ਦੇਖ ਕੇ ਉਹ ਸਾਰਾ ਬਚਪਨ ਜਿਹੜਾ ਆ ਜਾਂ ਉਹ ਸਕੂਲ ਦਾ ਟਾਈਮ ਆ ਅੱਖਾਂ ਦੇ ਮੂਹਰੇ ਇੱਕਦਮ ਘੁੰਮ ਜਾਂਦਾ ਆ। ਤਾਂ ਉਹ ਸਾਰਾ ਸੀਨ ਜਿਹੜਾ ਆ ਇਸ ਫਿਲਮ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ ਤੇ ਖਾਸ ਕਰਕੇ ਇੱਕ ਚੰਗਾ ਮੈਸੇਜ ਵੀ ਦੇਖਣ ਨੂੰ ਮਿਲੂਗਾ ਕਿ ਇਕੱਲੇ ਮਾਰਕਸ ਜਾਂ ਇਕੱਲੇ ਨੰਬਰ ਜਿਹੜੇ ਆ ਉਹ ਲੈਣੇ ਜ਼ਰੂਰੀ ਨਹੀਂ ਹੈਗੇ ਆ, ਸਿੱਖਣਾ ਵੀ ਬਹੁਤ ਜ਼ਰੂਰੀ ਹੈ।